ਮੇਰਾ ਨਾਮ ਡਾਕਟਰ ਗਗਨਦੀਪ ਕੌਰ ਹੈ ਜੀ। ਮੈਂ ਪੰਜਾਬ ਐਗਰੀਕਲਚਰ ਯੂਨੀਵਰਸਿਟੀ ਲੁਧਿਆਣਾ ਦੇ ਫਲ ਵਿਗਿਆਨ ਵਿਭਾਗ ਦੇ ਵਿੱਚ ਸੀਨੀਅਰ ਫਰੂਟ ਸਾਇੰਟਿਸਟ ਦੇ ਤੌਰ ਤੇ ਕਾਰਜਰਤ ਹਾਂ ਜੀ। ਤੇ ਮੈਂ ਅੱਜ ਤੁਹਾਡੇ ਨਾਲ ਗੱਲ ਕਰਨੀ ਹੈ April ਤੇ ਮਈ ਦੇ ਵਿੱਚ ਜਿਹੜੀ ਹੈ ਉਹ ਆੜੂ ਤੇ ਆਲੂਚੇ ਦੇ ਬਾਗਾਂ ਵਿੱਚ ਕੀਤੇ ਜਾਣ ਵਾਲੇ ਕੰਮਾਂ ਬਾਰੇ। ਮੈਂ ਪਹਿਲਾਂ ਤੁਹਾਨੂੰ ਦੱਸ ਦਿਆਂ ਵੀ ਜਿਹੜੀਆਂ ਇਹ ਦੋਨੋਂ ਹੀ ਸ਼ਾਰਟ ਡਿਊਰੇਸ਼ਨ ਕ੍ਰੌਪ ਨੇ ਤੇ ਜਨਵਰੀ ਫਰਵਰੀ ਦੇ ਵਿੱਚ ਇਹਨਾਂ ਦੀ ਫੁੱਲਾਂ ਦੀ ਸ਼ੁਰੂਆਤ ਹੋ ਕੇ ਇਹ ਮਈ ਦੇ ਵਿੱਚ ਜਿਹੜੀਆਂ ਨੇ ਇਹ ਦੋਨੋਂ ਫਸਲਾਂ ਖਤਮ ਹੋ ਜਾਂਦੀਆਂ ਨੇ। ਸੋ ਇਹ ਕੁਝ ਮਹੀਨੇ ਜਿਹੜੇ ਹੁੰਦੇ ਹੈ, ਉਹ ਇਹਨਾਂ ਬਾਗਾਂ ਵੱਲ ਪੂਰਾ ਧਿਆਨ ਦੇਣ ਦੀ ਆਪਾਂ ਨੂੰ ਜ਼ਰੂਰਤ ਹੁੰਦੀ ਹੈ। ਸਭ ਤੋਂ ਪਹਿਲਾਂ ਮੈਂ ਗੱਲ ਕਰੂੰਗੀ ਆੜੂ ਬਾਰੇ। ਆੜੂ ਦੀਆਂ ਸਾਡੀ ਯੂਨੀਵਰਸਿਟੀ ਵੱਲੋਂ ਜਿਹੜੀਆਂ ਸਿਫਾਰਿਸ਼ ਕੀਤੀਆਂ ਕਿਸਮਾਂ ਨੇ, ਉਹਨਾਂ ਵਿੱਚੋਂ ਦੋ ਕਿਸਮਾਂ ਤਾਂ ਹੈਗੀਆਂ ਜੀ ਜਿਹੜੀਆਂ ਅਪ੍ਰੈਲ ਦੇ ਤੀਜੇ ਹਫ਼ਤੇ ਪੱਕਣ ਵਾਲੀਆਂ ਨੇ, ਉਹ ਹੈਗੀ ਹੈ ਪ੍ਰਤਾਪ ਤੇ ਪ੍ਰਭਾਤ। ਤੇ ਉਦੋਂ ਬਾਅਦ ਨੇ ਜੀ ਸ਼ਾਨੇ ਪੰਜਾਬ ਤੇ ਅਰਲੀ ਗ੍ਰੈਂਡ, ਜਿਹੜੇ ਵੱਡੇ ਸਾਈਜ਼ ਦੇ ਆੜੂ ਹੁੰਦੇ ਨੇ, ਜਿਹੜੇ ਮਈ ਦੇ ਪਹਿਲੇ ਹਫ਼ਤੇ ਤੁਹਾਨੂੰ ਫਲ ਦੇਣਗੇ। ਸੋ ਇਹਨਾਂ ਦੇ ਵਿੱਚ ਕੀ ਹੈ ਜੀ, ਕਿਉਂਕਿ ਇਸ ਟਾਈਮ ਦੇ ਉੱਪਰ ਇਹਨਾਂ ਮਹੀਨਿਆਂ ਦੇ ਵਿੱਚ ਫਲਾਂ ਦਾ ਵਾਧਾ ਜਿਹੜਾ ਹੈ ਉਹ ਬਹੁਤ ਤੇਜ਼ੀ ਨਾਲ ਚੱਲ ਰਿਹਾ ਹੈ, ਤੇ ਇਸ ਮਹੀਨੇ ਆਪਾਂ ਇਹਨਾਂ ਬਾਗਾਂ ਨੂੰ ਪਾਣੀ ਦੀ ਜਿਹੜੀ ਕਮੀ ਹੈ ਨਾ, ਉਹ ਬਿਲਕੁਲ ਨਹੀਂ ਹੋਣ ਦੇਣੀ। ਸੋ ਅਗਰ ਆਪਾਂ ਮਾਰਚ ਦੇ ਵਿੱਚ ਉਹਨਾਂ ਨੂੰ ਪਾਣੀ ਇੱਕ ਹਫ਼ਤੇ ਬਾਅਦ ਲਗਾ ਰਹੇ ਸੀ, ਤੇ April ਦੇ ਵਿੱਚ ਤੁਸੀਂ ਉਹ ਪਾਣੀ ਜਿਹੜਾ ਹੈ ਉਹ 3-4 ਦਿਨਾਂ ਦੇ ਵਕਫੇ ਨਾਲ ਇਹਨਾਂ ਨੂੰ ਪਾਣੀ ਦੇਣਾ, ਪਤਲਾ ਪਾਣੀ ਜਿਹੜਾ ਉਹ ਦੇਣਾ ਸ਼ੁਰੂ ਕਰ ਦਿਓ, ਤਾਂ ਕਿ ਫਲ ਦਾ ਜਿਹੜਾ ਵਾਧਾ ਹੈ ਉਹ ਸੁਚਾਰੂ ਰੂਪ 'ਚ ਚੱਲਦਾ ਰਹੇ। ਆਮ ਤੌਰ ਤੇ ਜਿਹੜੀ ਇਹਦੇ ਵਿੱਚ ਆਪਾਂ ਨੂੰ ਪਤਾ ਹੈ ਕਿ ਫਲਦਾਰ ਜਿਹੜੇ ਬੂਟੇ ਹੈਗੇ ਨੇ, ਇਹਨਾਂ ਦਾ ਇੱਕ ਥੰਬ ਰੂਲ ਹੀ ਅਸੀਂ ਕਹਿੰਦੇ ਹਾਂ ਵੀ ਜਿਹੜੀ ਇਹਨਾਂ ਨੂੰ ਖਾਦਾਂ ਪਾਉਣ ਦਾ ਜਿਹੜਾ ਤਰੀਕਾ ਉਹ ਇਹ ਹੁੰਦਾ ਵੀ ਰੂੜੀ ਦੀ ਖਾਦ ਜਿਹੜੀ ਹੈ ਉਹ ਦਸੰਬਰ 'ਚ ਪਾ ਦਿੱਤੀ ਜਾਂਦੀ ਹੈ ਫੁੱਲ ਫਲੱਕ ਆਉਣ ਤੋਂ ਪਹਿਲਾਂ ਹੀ, ਤੇ ਯੂਰੀਆ ਦੀ ਜਿਹੜੀ ਖਾਦ ਹੈ ਉਹ ਦੋ ਕਿਸ਼ਤਾਂ 'ਚ ਪਾਉਣੀ ਹੁੰਦੀ ਹੈ ਆਪਾਂ, ਇੱਕ ਵਾਰੀ ਫੁੱਲ ਪਏ ਤੇ ਤੇ ਇੱਕ ਵਾਰੀ ਫਲ ਬਣੇ ਤੇ, ਹੈ ਨਾ। ਤੇ ਇਹਦੇ ਵਿੱਚ ਜਿਹੜੀ ਆੜੂ ਦੇ ਵਿੱਚ ਜਿਹੜੀ ਦੂਜੀ ਕਿਸ਼ਤ ਸੀ ਆੜੂ ਤੇ ਆਲੂਚੇ ਦੇ ਵਿੱਚ, ਉਹ ਜਿਹੜੀ ਇਹ ਮਾਰਚ ਦੇ ਅਖੀਰ 'ਚ ਪੈ ਜਾਣੀ ਚਾਹੀਦੀ ਸੀ। ਹਜੇ ਵੀ ਤੁਸੀਂ ਲੇਟ ਨਹੀਂ ਹੋ, ਜੇ ਤੁਸੀਂ ਹਜੇ ਖਾਦ ਨਹੀਂ ਪਾਈ ਤੇ ਤੁਸੀਂ ਅੱਧਾ ਕਿਲੋ, ਇੱਕ ਪੂਰੇ ਬਣੇ ਦਰਖਤ ਦੀ ਮੈਂ ਗੱਲ ਕਰ ਰਹੀ ਹਾਂ ਜੀ, ਜਿਹੜਾ 5 ਸਾਲ ਤੋਂ ਵੱਡਾ ਦਰਖਤ ਹੈਗਾ, ਉਹਨੂੰ ਤੁਸੀਂ ਅੱਧਾ ਕਿਲੋ ਯੂਰੀਆ ਆੜੂ ਨੂੰ ਵੀ ਤੇ ਆਲੂਚੇ ਨੂੰ ਵੀ ਜਿਹੜੀ ਹੈ ਉਹ ਅਜੇ ਵੀ ਪਾ ਸਕਦੇ ਹੋ ਤੁਸੀਂ। ਇਹ ਜ਼ਰੂਰੀ ਕੰਮ ਹੈ। ਇਸ ਤੋਂ ਇਲਾਵਾ ਤੁਹਾਨੂੰ ਇਹ ਮਿਲੂਗੀ ਵੀ ਕਈ ਵਾਰੀ ਇਸ ਮਹੀਨਿਆਂ ਦੇ ਵਿੱਚ ਜਿਹੜੀ ਹੈ ਉਹ ਆੜੂ ਦੇ ਵਿੱਚ ਜਿਹੜੀ ਹੈ ਉਹ ਜ਼ਿੰਕ ਦੀ ਕਮੀ ਨਜ਼ਰ ਆਉਂਦੀ ਹੈ। ਸੋ ਉਹਦੇ ਵਾਸਤੇ ਤੁਸੀਂ ਜਿਹੜਾ ਹੈ ਉਹ ਫੈਰਸ ਸਲਫੇਟ ਦਾ ਘੋਲ ਬਣਾ ਕੇ 3 ਜਿਹੜਾ ਗ੍ਰਾਮ 1 ਲੀਟਰ ਪਾਣੀ 'ਚ ਪਾ ਕੇ ਉਹ ਆਪਾਂ ਇਸ ਮਹੀਨੇ ਦੇ ਵਿੱਚ ਸਪਰੇਅ ਕਰ ਸਕਦੇ ਹਾਂ, April ਮਹੀਨੇ ਦੇ ਵਿੱਚ।
ਇਹਨਾਂ ਤੋਂ ਇਲਾਵਾ ਇੱਕ ਹੋਰ ਜਿਹੜੀ ਬਹੁਤ ਹੀ ਧਿਆਨ ਰੱਖਣ ਵਾਲੀ ਗੱਲ ਉਹ ਹੈ ਕਿ ਜਿਹੜਾ ਆੜੂ ਦਾ ਬੂਟਾ ਹੈ, ਉਹ ਆਪਣੀ ਯਥਾ ਸਮਰੱਥਾ ਤੋਂ ਬਹੁਤ ਜ਼ਿਆਦਾ ਫਲ ਚੁੱਕ ਲੈਂਦਾ ਹੈ। ਔਰ ਤੁਸੀਂ ਆੜੂ 'ਚ ਅਕਸਰ ਦੇਖਿਆ ਹੋਣਾ ਹੈ ਕਿ ਬੂਟਿਆਂ ਦੇ ਜਿਹੜੇ ਫਲਾਂ ਦੇ ਭਾਰ ਦੇ ਨਾਲ ਅਕਸਰ ਬੂਟਿਆਂ ਦੀਆਂ ਟਾਹਣੀਆਂ ਜਿਹੜੀਆਂ ਨੇ ਉਹ ਟੁੱਟ ਜਾਂਦੀਆਂ ਨੇ, ਹੈ ਨਾ। ਸੋ ਇਸ ਕਰਕੇ ਇਹਨਾਂ ਦੇ ਵਿੱਚ ਅਸੀਂ ਇਹ ਕਹਿੰਦੇ ਹਾਂ ਵੀ ਫਲਾਂ ਨੂੰ ਵਿਰਲੇ ਕਰਨਾ ਜ਼ਰੂਰੀ ਹੈ। ਵਿਰਲੇ ਕਰਨ ਦਾ ਟਾਈਮ ਇਹ ਹੁੰਦਾ ਵੀ ਜਦੋਂ ਹਜੇ ਫਲ ਦਾ ਜਿਹੜਾ ਅਸਲੀ ਟਾਈਮ 'ਤੇ ਹੁੰਦਾ, ਜਦੋਂ ਉਹਦੇ ਅੰਦਰ ਦੀ ਗਿਟਕ ਸਖਤ ਨਾ ਹੋਈ ਹੋਵੇ। ਅਸੀਂ ਇਹ ਕੰਮ ਮਾਰਚ ਦੇ ਅਖੀਰਲੇ ਹਫਤੇ ਕੰਮ ਕਰਨਾ ਸੀ, ਪਰ ਹਜੇ ਵੀ ਤੁਸੀਂ ਕਰ ਸਕਦੇ ਹੋ ਜੇ ਸ਼ਾਨੇ ਪੰਜਾਬ ਜਾਂ ਅਰਲੀ ਗ੍ਰੈਂਡ ਵੈਰਾਈਟੀ ਲੱਗੀ, ਵੱਡੇ ਸਾਈਜ਼ ਦੇ ਆੜੂ ਲੱਗੇ ਹੋਏ ਆ। ਤਰੀਕਾ ਕੀ ਹੁੰਦਾ ਜੀ ਇਹਨਾਂ ਨੂੰ ਵਿਰਲੇ ਕਰਨ ਦਾ? ਪਹਿਲਾਂ ਤੁਸੀਂ ਇੱਕ ਵਾਰੀ ਦਰਖਤ ਨੂੰ ਹਿਲਾ ਕੇ ਦੇਖ ਲੈਣਾ, ਜਿਹੜੇ ਕੋਈ ਫਰੂਟ ਜਿਹੜੇ ਹੈ ਉਹ ਜਿਨ੍ਹਾਂ ਦੀ ਆਲਰੇਡੀ ਡਿੱਗਣ ਵਾਲੇ ਹੈ ਜਾਂ ਕਮਜ਼ੋਰ ਹੈ ਜਾਂ ਜਿਨ੍ਹਾਂ ਦੀ ਟਾਹਣੀ ਜਿਹੜੀ ਹੈ ਉਹ ਆਲਰੇਡੀ ਕਿਸੇ ਬਿਮਾਰੀ ਕਰਕੇ ਸੁੱਕ ਰਹੀ ਹੈ, ਉਹ ਪਹਿਲਾਂ ਡਿੱਗ ਜਾਣਗੇ। ਮੁੜ ਕੇ ਤੁਸੀਂ ਕੀ ਕਰਨਾ ਹੈ ਵੀ ਜਿਹੜੇ ਆੜੂਆਂ ਦੇ ਜਿਹੜੇ ਫਲਾਂ ਨੂੰ ਚੱਪਾ ਚੱਪਾ, ਅਸੀਂ ਇਹ ਕਹਿੰਦੇ 10 ਤੋਂ 15 ਸੈਂਟੀਮੀਟਰ ਛੱਡਣਾ, ਅਤੇ ਜੇ ਅਲੂਚਾ ਹੈ ਤਾਂ ਅਲੂਚੇ ਦੇ ਵਿੱਚ ਤੁਸੀਂ 7 ਤੋਂ 10 ਸੈਂਟੀਮੀਟਰ। ਹੁਣ ਇਹਦੇ ਵਾਸਤੇ ਕੋਈ ਆਪਾਂ ਨੂੰ ਬਹੁਤੀ ਲੋੜ ਨਹੀਂ, ਆਪਾਂ ਤੁਸੀਂ ਚੱਪਾ ਰੱਖ ਕੇ ਜਿਹੜਾ ਦੋ ਫਲਾਂ ਦੇ ਵਿੱਚ ਚੱਪਾ ਚੱਪਾ ਫਾਸਲਾ ਰੱਖ ਕੇ ਇੱਕ ਟਾਹਣੀ ਤੋਂ ਜਿਹੜਾ ਉਹ ਫਲਾਂ ਨੂੰ ਵਿਰਲੇ ਕਰਦੇ ਜਾਣਾ। ਸੋ ਇਹ ਜਿਹੜਾ ਇੰਪੋਰਟੈਂਟ ਕੰਮ ਹੈ। ਜੇ ਇਹਦੇ ਨਾਲ ਕੀ ਹੋਏਗਾ ਕਿ ਜਿਹੜੇ ਫਲ ਪਿੱਛੇ ਰਹਿ ਜਾਣਗੇ, ਉਹਨਾਂ ਨੂੰ ਵੱਧ ਜਿਹੜੀ ਹੈ ਖਾਦ, ਖੁਰਾਕ, ਪਾਣੀ ਜਿਹੜਾ ਉਹ ਵੱਧ ਮਿਲੇਗਾ ਅਤੇ ਉਹਨਾਂ ਦਾ ਸਾਈਜ਼ ਪੂਰਾ ਬਣੇਗਾ। ਜੇ ਆਪਾਂ ਸਾਰੇ ਫਲਾਂ ਨੂੰ ਰੱਖਾਂਗੇ, ਇੱਕ ਤਾਂ ਆਪਣੀਆਂ ਟਾਹਣੀਆਂ ਟੁੱਟਣਗੀਆਂ, ਇੱਕ ਉਹਨਾਂ ਦਾ ਜਿਹੜਾ ਸਾਈਜ਼ ਛੋਟਾ ਰਹਿ ਜਾਏਗਾ, ਕੁਆਲਿਟੀ ਵਧੀਆ ਨਹੀਂ ਬਣਦੀ।
ਇਹ ਫਸਲ ਖਾਸ ਕਰਕੇ ਪਹਾੜੀ ਇਲਾਕਿਆਂ ਦੇ ਵਿੱਚ, ਨੀਮ ਪਹਾੜੀ ਇਲਾਕਿਆਂ ਦੇ ਵਿੱਚ ਕੀਤੀ ਜਾਂਦੀ ਸੀਗੀ, ਪਰੰਤੂ ਨਵੀਆਂ-ਨਵੀਆਂ ਵਿਕਸਿਤ ਹੋਈਆਂ ਤਕਨੀਕਾਂ ਖੇਤੀਬਾੜੀ ਵਿਭਾਗ ਵੱਲੋਂ ਅਤੇ ਬਾਗਬਾਨੀ ਵਿਭਾਗ ਵੱਲੋਂ ਕੀਤੇ ਜਾ ਰਹੇ ਸਾਂਝੇ ਯਤਨਾਂ ਸਦਕਾ ਇਹ ਫਸਲ ਨੂੰ ਹੁਣ ਅਸੀਂ ਆਪਣੇ ਅੰਮ੍ਰਿਤਸਰ ਜ਼ਿਲ੍ਹਾ ਦੇ ਵਿੱਚ, ਤਰਨਤਾਰਨ ਜ਼ਿਲ੍ਹੇ ਦੇ ਵਿੱਚ ਅਤੇ ਜਲੰਧਰ ਦੇ ਜ਼ਿਲ੍ਹੇ ਵਿੱਚ ਬੜੇ ਪ੍ਰਫੁੱਲਤਾ ਦੇ ਨਾਲ ਲਗਾ ਰਹੇ ਹਾਂ। ਕਾਰਨ ਇਹ ਹੈ ਕਿ ਇਹ 300 ਚਿਲਿੰਗ ਆਵਰਸ ਦੀ ਰਿਕੁਆਇਰਮੈਂਟ ਹੁੰਦੀ ਹੈ ਇਸ ਨੂੰ, ਕਿ ਜਿਸ ਜਗ੍ਹਾ ਦੇ ਉੱਤੇ 300 ਘੰਟੇ ਠੰਡ ਦੇ ਹੋਣ, ਉਸ ਜਗ੍ਹਾ ਦੇ ਉੱਤੇ ਇਹ ਸਫਲਤਾ ਨਾਲ ਪੈਦਾ ਹੋ ਸਕਦੀ ਹੈ ਤੇ ਉਹਦੀ ਕੁਆਲਿਟੀ ਜਿਹੜਾ ਹੈਗੀ ਆ ਉਹ ਬਣੀ ਰਹਿ ਸਕਦੀ ਆ। ਇਹਦੇ ਨਾਲ ਨਾਲ ਇਹ ਵੀ ਸ਼ਰਤ ਹੈ ਕਿ ਇਹਦੇ ਉੱਤੇ 100 ਤੋਂ ਲੈ ਕੇ 125 mm ਤੱਕ ਜਿਹੜੀ ਹੈਗੀ ਆ ਬਰਸਾਤ ਜੇਕਰ ਹੁੰਦੀ ਹੈ ਤੇ ਇਹ ਫਸਲ ਉਸ ਜਗ੍ਹਾ ਦੇ ਉੱਤੇ ਬੜੇ ਵਧੀਆ ਰਿਜ਼ਲਟ ਦਿੰਦੀ ਹੈ। ਕਿਸਾਨ ਵੀਰੋ, ਇਹ ਫਸਲ ਨੂੰ ਲਾਉਣ ਦਾ ਸਹੀ ਸਮਾਂ ਦਸੰਬਰ ਮਹੀਨਾ ਹੁੰਦਾ ਹੈ। ਇਸ ਦੇ ਬੂਟੇ ਜਿਹੜੇ ਲਗਾਈਆਂ ਜਾਂਦੀਆਂ ਬਾਗਬਾਨੀ ਵਿਭਾਗ ਦੀਆਂ ਨਰਸਰੀਆਂ ਤੋਂ ਪ੍ਰਾਪਤ ਕਰ ਸਕਦੇ ਜੇ। ਇਹਨਾਂ ਬੂਟਿਆਂ ਦੀ ਜਿਹੜੀ ਗੁਣਵੱਤਾ ਨੂੰ ਮੁੱਖ ਰੱਖਦੇ ਹੋਏ ਜੇਕਰ ਆਪਾਂ ਬੂਟੇ ਲਗਾਉਂਦੇ ਹਾਂ ਤੇ ਸਾਡੀ ਆਉਣ ਵਾਲੇ ਸਮੇਂ ਦੇ ਵਿੱਚ ਜਿਹੜੀ ਸਾਂਭ ਸੰਭਾਲ ਹੈ ਉਹਦੇ 'ਚ ਦਿੱਕਤ ਨਹੀਂ ਆਉਂਦੀ। ਇਹਦੇ ਵਿੱਚ ਜਿਹੜਾ ਪਲਾਂਟਿੰਗ ਡਿਸਟੈਂਸ ਹੈ ਇੱਕ ਬੂਟੇ ਤੋਂ ਦੂਸਰੇ ਬੂਟੇ ਦਾ 6 ਬਾਈ 6 ਮੀਟਰ ਦਾ ਰਹਿੰਦਾ ਹੈ ਤੇ ਇਹਦੇ ਪਲਾਂਟਸ ਜਿਹੜੇ ਹੈਗੇ ਆ ਉਹ ਸਾਰੇ ਦੇ ਸਾਰੇ ਦਸੰਬਰ ਵਿੱਚ ਲੱਗ ਕੇ ਉਹਨਾਂ ਨੂੰ ਖਾਦ ਪਾਉਣ ਦਾ ਸਹੀ ਸਮਾਂ ਵੀ ਦਸੰਬਰ ਦਾ ਹੀ ਆ। ਜਦੋਂ ਆਪਾਂ ਇਹਨਾਂ ਪ੍ਰਫੁੱਲਤ ਹੋਏ ਬਾਗਾਂ ਦੇ ਵਿੱਚ ਜਿਨ੍ਹਾਂ ਦੇ ਵਿੱਚ ਫਲ ਆਉਂਦਾ ਵਾ ਤੇ ਉਹਨਾਂ ਨੂੰ ਖਾਦ ਪਾਉਂਦੇ ਆ ਤੇ ਰੂੜੀ ਵੀ ਦਸੰਬਰ ਮਹੀਨੇ ਵਿੱਚ ਪਾਈ ਜਾਂਦੀ ਹੈ ਤੇ ਖਾਦ ਵੀ ਦਸੰਬਰ ਮਹੀਨੇ ਦੇ ਵਿੱਚ। ਨਾਈਟ੍ਰੋਜਨ ਨੂੰ ਛੱਡ ਕੇ ਫਾਸਫੋਰਸ ਅਤੇ ਪੋਟਾਸ਼ ਸਾਰੀ ਦੀ ਸਾਰੀ ਆਪਾਂ ਦਸੰਬਰ ਵਿੱਚ ਪਾ ਦੇਣੀ ਤੇ ਯੂਰੀਆ ਜਿਹੜੀ ਆ ਇਹ ਦੋ ਹਿੱਸਿਆਂ ਦੇ ਵਿੱਚ ਵੰਡ ਕੇ ਪਾਉਣੀ ਆ। ਜਿਵੇਂ ਕਿ ਆਪਾਂ ਪੂਰੇ ਡਿਵੈਲਪ ਹੋਏ ਆਲੂਚੇ ਦੇ ਬਾਗ ਦੇ ਵਿੱਚ ਦੋ ਹਿੱਸਿਆਂ ਦੇ ਵਿੱਚ ਆਪਾਂ ਪਾਉਂਦੇ ਹਾਂ ਤੇ ਜਿਹੜੀ 350 ਗ੍ਰਾਮ ਨੂੰ ਆਪਾਂ ਦੋ ਹਿੱਸਿਆਂ 'ਚ ਤਕਸੀਮ ਕਰ ਲੈਣਾ, ਭਾਵ ਕਿ ਜਿਹੜੀ 150 ਗ੍ਰਾਮ ਤੋਂ ਵੱਧ ਆਪਾਂ ਪਹਿਲਾਂ ਪਾ ਦੇਣੀ ਦਸੰਬਰ ਦੇ ਵਿੱਚ ਤੇ ਦੂਸਰੀ ਆਪਾਂ ਫਰਵਰੀ ਦੇ ਵਿੱਚ ਪਾਉਂਦੇ ਹਾਂ। ਤੇ ਪੋਟਾਸ਼ ਜਿਹੜੀ 550 ਗ੍ਰਾਮ ਪੈਣੀ ਆ, ਉਹ ਸਾਰੀ ਦੀ ਸਾਰੀ ਆਪਾਂ ਉਸੇ ਸਮੇਂ ਦੇ ਵਿੱਚ ਜਾਂਦੇ ਆ। ਇਸੇ ਤਰ੍ਹਾਂ ਜਿਹੜੀ ਹੈਗੀ ਆ ਫਾਸਫੋਰਸ ਵੀ ਉਹ ਸਾਰੀ ਦੀ ਸਾਰੀ ਇੱਕੋ ਸਮੇਂ ਦੇ ਵਿੱਚ ਦਸੰਬਰ ਦੇ ਵਿੱਚ ਆਪਾਂ ਪਾ ਦਿੰਦੇ ਆ। ਫਲ ਜਦੋਂ ਆਉਂਦਾ ਹੈ ਆਲੂਚੇ ਦੇ ਵਿੱਚ ਤੇ ਫਲ ਦੀ ਮਾਤਰਾ ਬਹੁਤ ਜ਼ਿਆਦਾ ਹੁੰਦੀ ਆ ਤੇ ਕਿਸਾਨ ਫਲ ਵੇਖ ਕੇ ਤੇ ਬਹੁਤ ਖੁਸ਼ ਹੁੰਦਾ, ਪਰ ਜਦੋਂ ਫਲ ਦਾ ਕੇਰਾ ਸ਼ੁਰੂ ਹੁੰਦਾ ਤੇ ਮਨ ਉਦਾਸ ਹੁੰਦਾ। ਕਿਸਾਨ ਵੀਰੋ, ਇਹਦੇ ਉੱਤੇ ਸਹੀ ਸਮੇਂ ਦੇ ਉੱਤੇ ਜੇਕਰ ਆਪਾਂ NAA ਮਤਲਬ ਨੈਥਲੀਨ ਐਸਟਿਕ ਐਸਿਡ ਦੀ ਜਦੋਂ ਸਪਰੇਅ ਕਰਦੇ ਆ 1% ਦੇ ਨਾਲ, ਤੇ ਉਹਦੇ ਜਿਹੜੀ ਹੈਗੀ ਆ ਉਹਦਾ ਸੋਲਿਊਸ਼ਨ ਆਪਾਂ ਬਣਾਉਣਾ ਹੁੰਦਾ ਅਲਕੋਹਲ ਦੇ ਵਿੱਚ ਪਾ ਕੇ, 1 ਗ੍ਰਾਮ ਨੂੰ 10 ਗ੍ਰਾਮ ਅਲਕੋਹਲ ਦੇ ਵਿੱਚ ਘੋਲ ਕੇ ਫਿਰ ਉਹਨੂੰ 100 ਲੀਟਰ ਪਾਣੀ ਦੇ ਵਿੱਚ ਘੋਲ ਕੇ ਬਾਗ ਦੇ ਉੱਤੇ ਸਪਰੇਅ ਕਰਨ ਦੇ ਨਾਲ ਜਿਹੜਾ ਇਹ ਕੇਰਾ ਵਾ ਉਹ ਨਹੀਂ ਪੈਂਦਾ। ਇਹਦੇ ਵਿੱਚ ਜਿਹੜੀ ਮੁੱਢਲੀ ਸਾਨੂੰ ਜਾਣਕਾਰੀ ਦੀ ਜ਼ਰੂਰਤ ਹੁੰਦੀ ਆ ਕਿ ਜਦੋਂ ਇਹਨੂੰ ਤੋੜਨਾ ਤੇ ਤੋੜਨਾ ਸਹੀ ਸਮੇਂ ਦੇ ਉੱਤੇ ਤੋੜ ਕੇ ਇਹਨੂੰ ਡੱਬਾਬੰਦੀ ਕਰਨ ਦੀ ਜ਼ਰੂਰਤ ਹੁੰਦੀ ਆ, ਕਿਉਂਕਿ ਜਿਹੜੀਆਂ ਵੱਖ-ਵੱਖ ਵੈਰਾਈਟੀਆਂ ਵਾ ਉਹਨਾਂ ਦਾ ਸਹੀ ਸਮਾਂ ਤੋੜਨ ਦਾ ਵੱਖੋ ਵੱਖਰਾ ਹੁੰਦਾ ਵਾ। ਪੰਜਾਬ ਦੇ ਵਿੱਚ ਸਭ ਤੋਂ ਜ਼ਿਆਦਾ ਜਿਹੜੀ ਆਲੂਚੇ ਦੀ ਪ੍ਰਫੁੱਲਤ ਫਸਲ ਆ ਉਹਦੇ 'ਚ ਕਾਲਾ ਅੰਮ੍ਰਿਤਸਰੀ ਤੇ ਸਤਲੁਜ ਪਰਪਲ ਆ। ਸਤਲੁਜ ਪਰਪਲ ਦੇ ਬਾਗ ਲਾਉਣ ਦੇ ਵਿੱਚ ਕਾਲਾ ਅੰਮ੍ਰਿਤਸਰੀ ਇੱਕ ਪੋਲੀਨੇਟਰ ਦੇ ਤੌਰ ਤੇ ਲਗਾਇਆ ਜਾਂਦਾ ਵਾ। ਜੇਕਰ 110 ਬੂਟੇ ਆਪਾਂ ਕਿੱਲੇ ਦੇ ਲਾ ਰਹੇ ਹਾਂ ਤੇ ਉਹਦੇ ਵਿੱਚ 15% ਜਿਹੜੇ ਹੈਗੇ ਕਾਲਾ ਅੰਮ੍ਰਿਤਸਰ ਹੋਣਾ ਜ਼ਰੂਰੀ ਆ, ਕਿਉਂਕਿ ਉਹਦੇ ਉੱਤੇ ਜੇਕਰ ਕਾਲਾ ਅੰਮ੍ਰਿਤਸਰੀ ਦੀ ਪੋਲੀਨੇਸ਼ਨ ਨਹੀਂ ਹੁੰਦੀ ਤੇ ਫਲ ਦੇ ਉਹਦੇ ਉੱਤੇ ਜਿਹੜਾ ਫਲ ਆਉਣ ਦੇ ਵਿੱਚ ਮੁਸ਼ਕਲ ਆਉਂਦੀ ਆ। ਜਦੋਂ ਅਸੀਂ ਇਹਨਾਂ ਦੀ ਤੁੜਾਈ ਕਰਨੀ ਆ ਤੇ ਕੋਸ਼ਿਸ਼ ਇਹ ਕਰਨੀ ਆ ਕਿ ਇਹਨਾਂ ਨੂੰ ਤੁੜਾਈ ਸੁਬਾਹ ਦੇ ਟਾਈਮ ਦੇ ਉੱਤੇ ਕੀਤੀ ਜਾਵੇ। ਤੁੜਾਈ ਕਰਕੇ ਇਹਨਾਂ ਨੂੰ ਜਿੰਨੀ ਕੋਸ਼ਿਸ਼ ਤੁਹਾਡੇ ਵੱਲੋਂ ਹੋਵੇ ਵੱਧ ਤੋਂ ਵੱਧ ਇਹਨੂੰ ਛਾਂ ਦੇ ਵਿੱਚ ਰੱਖਿਆ ਜਾਵੇ। ਤੁੜਾਈ ਕਰਨ ਤੋਂ ਬਾਅਦ ਇਹਨੂੰ ਜੇਕਰ ਆਪਾਂ ਕੈਲਸ਼ੀਅਮ ਨਾਈਟ੍ਰੇਟ ਦੇ ਨਾਲ 2% ਸੋਲਿਊਸ਼ਨ ਦੇ ਵਿੱਚ ਡੋਬਦੇ ਹਾਂ 5 ਮਿੰਟ ਦੇ ਲਈ, ਤੇ ਫਿਰ ਆਪਾਂ ਇਹਨੂੰ ਸਟੋਰ ਕਰ ਵੀ ਸਕਦੇ ਹਾਂ। ਲਗਭਗ ਆਪਾਂ 1 ਮਹੀਨਾ ਇਹਨਾਂ ਨੂੰ ਸਟੋਰ ਕਰ ਸਕਦੇ ਹਾਂ। ਵੇਖੋ ਕਿ ਜੇਕਰ ਕੈਲਸ਼ੀਅਮ ਨਾਈਟ੍ਰੇਟ ਦੇ ਵਿੱਚ ਆਪਾਂ ਇਹਨੂੰ ਸਟੋਰ ਕਰਦੇ ਹਾਂ ਤੇ ਆਪਾਂ 1 ਮਹੀਨੇ ਤੱਕ ਆਪਣੀ ਫਸਲ ਨੂੰ ਐਕਸਟੈਂਡ ਕਰ ਲੈਂਦੇ ਹਾਂ। ਮਈ ਵਿੱਚ ਟੁੱਟਣ ਵਾਲੀ ਫਸਲ ਜੇਕਰ ਆਪਾਂ ਜੁਲਾਈ ਤੱਕ ਵੀ, ਜੂਨ ਜੁਲਾਈ ਤੇ ਵੀ ਵੇਚਦੇ ਹਾਂ ਤੇ ਸਾਨੂੰ ਬਹੁਤ ਵਧੀਆ ਆਮਦਨ ਹੁੰਦੀ ਹੈ। ਇਸ ਕਰਕੇ ਕਿਸਾਨ ਵੀਰੋ, ਜੇਕਰ ਤੁਸੀਂ ਆਪ ਖੁਦ ਮੰਡੀਕਰਨ ਕਰ ਰਹੇ ਜੇ, ਇਸ ਨੂੰ ਸਾਨੂੰ ਸਟੋਰ ਕਰਕੇ ਵੇਚਣ ਦੇ ਵਿੱਚ ਫਾਇਦਾ ਹੁੰਦਾ। ਹੁਣ ਸ਼ਰਤ ਇਹ ਆਉਂਦੀ ਹੈ ਕਿ ਇਹ ਕਿਹੜੇ ਟੈਂਪਰੇਚਰ ਦੇ ਉੱਤੇ ਸਟੋਰ ਹੁੰਦੇ, ਕਿਉਂਕਿ ਜੇਕਰ ਅਸੀਂ ਆਲੂਆਂ ਦੇ ਸਟੋਰ ਦੇ ਵਿੱਚ ਇਵੇਂ ਹੀ ਸਟੋਰ ਕਰ ਦਈਏ ਤੇ ਫਿਰ ਸਾਨੂੰ ਇਹਦੇ ਉੱਤੇ ਕੋਈ ਫਾਇਦਾ ਨਹੀਂ ਹੋਏਗਾ। ਇਹਨੂੰ ਸਟੋਰੇਜ ਟੈਂਪਰੇਚਰ ਜਿਹੜਾ ਹੈਗਾ ਵਾ ਇਹਦਾ ਅਲੱਗ ਆ। ਇਹਨੂੰ ਸਟੋਰ ਕਰਨ ਦਾ ਸਹੀ ਟੈਂਪਰੇਚਰ ਹੈਗਾ ਵਾ 0 ਤੋਂ 1 ਡਿਗਰੀ ਸੈਲਸੀਅਸ ਦੇ ਵਿੱਚ, ਤੇ ਜਿਹੜੀ ਰਿਲੇਟਿਵ ਹਿਊਮਿਡਿਟੀ ਆ ਉਹਦੇ ਜਿਹੜੇ ਚੈਂਬਰ ਦੀ ਹੋਣੀ ਚਾਹੀਦੀ ਆ ਉਹ ਤਕਰੀਬਨ 90 ਤੋਂ 95% ਹੋਣੀ ਚਾਹੀਦੀ ਆ।
ਇਸੇ ਤਰੀਕੇ ਦੇ ਨਾਲ ਆੜੂ ਦੀ ਫਸਲ ਵਿੱਚ ਆਈਏ ਤੇ ਆੜੂ ਦੀਆਂ ਕਾਫੀ ਵੈਰਾਈਟੀਆਂ ਨੇ, ਜਿੱਦਾਂ ਸ਼ਾਨੇ ਪੰਜਾਬ ਯੈਲੋ ਦੇ ਵਿੱਚ, ਯੈਲੋ ਫਲੈਸ਼ ਵਿੱਚ ਆਉਂਦੀ ਆ। ਇਸੇ ਤਰੀਕੇ ਦੇ ਨਾਲ ਵਾਈਟ ਫਲੈਸ਼ ਉਹਦੇ ਵਿੱਚ ਪ੍ਰਭਾਤ ਆ ਜਾਂਦੀ ਆ, ਸ਼ਰਬਤੀ ਆ ਜਾਂਦੀ ਆ। ਤੇ ਇੱਕ ਨਵੀਂ ਜਿਹੜੀ 2008 ਦੇ ਵਿੱਚ ਯੂਨੀਵਰਸਿਟੀ ਵੱਲੋਂ ਰਿਲੀਜ਼ ਕੀਤੀ ਗਈ ਵੈਰਾਈਟੀ ਸੀ ਪੰਜਾਬ ਨੈਕਟਰਿਨ, ਉਹ ਇੱਕ ਐਸੀ ਵੈਰਾਈਟੀ ਆ ਜਿਹਦੇ ਉੱਤੇ ਫਰ ਨਹੀਂ ਹੁੰਦੀ। ਜਿਹੜੀਆਂ ਮੈਂ ਪਹਿਲਾਂ ਤੁਹਾਨੂੰ ਦੱਸੀਆਂ ਉਹਨਾਂ ਦੇ ਉੱਤੇ ਫਰ ਤੇ ਹੁੰਦੀ ਆ, ਪਰ ਮਾਰਕੀਟ ਦੇ ਵਿੱਚ ਉਹਦੀ ਪਛਾਣ ਆੜੂ ਦੇ ਤੌਰ ਤੇ ਹੋ ਚੁੱਕੀ ਆ, ਕਿਸਾਨਾਂ ਨੂੰ ਉਹਦਾ ਵਧੀਆ ਲਾਭ ਮਿਲਦਾ ਵਾ। ਤੇ ਉਹਨਾਂ ਦਾ ਝਾੜ ਜਿਵੇਂ ਕਿ ਸ਼ਾਨੇ ਪੰਜਾਬ ਦਾ ਝਾੜ 50 ਕਿਲੋ ਪ੍ਰਤੀ ਬੂਟਾ ਉਹ ਝਾੜ ਦਿੰਦੀ ਆ ਤੇ ਨੈਕਟਰਿਨ 40 ਕਿਲੋ ਪ੍ਰਤੀ ਬੂਟਾ ਝਾੜ ਦਿੰਦੀ ਆ। ਬਟ ਆਉਣ ਵਾਲੇ ਸਮੇਂ ਦੇ ਵਿੱਚ ਜੇਕਰ ਕਿਸਾਨ ਨੈਕਟਰਿਨ ਨੂੰ ਸਹੀ ਤਰੀਕੇ ਦੇ ਨਾਲ ਮੰਡੀਕਰਨ ਕਰਦੇ ਆ ਤੇ ਪੈਸੇ ਵੱਧ ਮਿਲਣਗੇ। ਕਿਸਾਨ ਵੀਰੋ, ਇੱਕ ਡਿਵੈਲਪ ਬਾਗ ਨੂੰ ਜਿਹੜਾ ਆੜੂ ਦਾ ਬਾਗ ਪੂਰਾ ਚੱਲ ਵਿਕਸਿਤ ਹੋ ਚੁੱਕਾ ਵਾ ਤੇ ਉਹਨੂੰ ਫਲ ਲੱਗ ਚੁੱਕਾ ਵਾ, ਜਿਵੇਂ ਕਿ ਮਈ ਆਪਣਾ ਜਿਹੜਾ ਸਮਾਂ ਆ ਜਾਂਦਾ ਮਈ ਦੇ ਵਿੱਚ ਉਹਨੂੰ ਫਲ ਟੁੱਟਣਾ ਹੁੰਦਾ। ਸਾਨੂੰ ਸਭ ਤੋਂ ਜ਼ਰੂਰੀ ਧਿਆਨ ਵਿੱਚ ਦੇਣ ਵਾਲੀ ਗੱਲ ਇਹ ਹੁੰਦੀ ਆ ਕਿ ਸਾਨੂੰ ਫਰਵਰੀ ਦੇ ਵਿੱਚ ਤੇਲਾ ਨਾ ਉਸ ਬਾਗ ਦੇ ਉੱਤੇ ਆਵੇ। ਜੇਕਰ ਤੇਲਾ ਦਾ ਹਮਲਾ ਹੋ ਜਾਂਦਾ ਵਾ ਤੇ ਸਾਡੇ ਆਉਣ ਵਾਲੇ ਫਲ ਦੇ ਉੱਤੇ ਇਹਦਾ ਪ੍ਰਭਾਵ ਬਹੁਤ ਜ਼ਿਆਦਾ ਪੈਂਦਾ ਵਾ। ਇਸ ਕਰਕੇ ਸਹੀ ਸਮੇਂ ਦੇ ਉੱਤੇ ਸਹੀ ਬਾਗਬਾਨੀ ਵਿਭਾਗ ਵੱਲੋਂ ਡਾਇਰੈਕਸ਼ਨਸ ਲੈ ਕੇ ਤੇ ਉਹਦਾ ਜਿਹੜਾ ਹੈਗਾ ਰੋਕਥਾਮ ਕੀਤੀ ਜਾਵੇ। ਇਸੇ ਤਰੀਕੇ ਦੇ ਨਾਲ ਜਦੋਂ ਮਹੀਨਾ ਆ ਜਾਂਦਾ ਅਪ੍ਰੈਲ ਦਾ ਤੇ ਇਹਨੂੰ ਪਾਣੀ ਦੀ ਸਖਤ ਜ਼ਰੂਰਤ ਹੁੰਦੀ ਆ, ਕਿਉਂਕਿ ਇਹਦੀਆਂ ਜਿਹੜੀਆਂ ਜੜ੍ਹਾਂ ਵਾ ਉਹ ਸ਼ੈਲੋ ਰੂਟ ਸਿਸਟਮ ਦੇ ਵਿੱਚ ਹੁੰਦੀਆਂ ਵਾ, ਇਹਨੂੰ ਲਗਾਤਾਰ ਪਾਣੀ ਦੀ ਜ਼ਰੂਰਤ ਹੁੰਦੀ ਆ ਤੇ ਹਲਕੇ ਪਾਣੀ ਦੀ ਜ਼ਰੂਰਤ ਹੁੰਦੀ ਆ ਕਿ ਪਾਣੀ ਬਾਰ-ਬਾਰ ਦੇਣਾ ਪਰ ਘੱਟ ਮਾਤਰਾ ਵਿੱਚ ਦੇਣਾ ਇਸ ਬਾਗ ਦੇ ਲਈ ਸਹਾਇਕ ਹੁੰਦਾ ਵਾ। ਇਹਨੂੰ ਜਿਹੜੀ ਫਸਲ ਨੂੰ ਖਾਦ ਪਾਉਣੀ ਆ ਉਹਦਾ ਸਹੀ ਸਮਾਂ ਦਸੰਬਰ ਮਹੀਨੇ ਦੇ ਵਿੱਚ ਹੁੰਦਾ ਵਾ। ਦਸੰਬਰ ਮਹੀਨੇ ਦੇ ਵਿੱਚ ਇਹਨੂੰ 1 ਕਿੱਲੋ ਯੂਰੀਆ, ਤਕਰੀਬਨ 750 ਗ੍ਰਾਮ ਪੋਟਾਸ਼ ਤੇ 750 ਗ੍ਰਾਮ ਹੀ ਜਿਹੜੀ ਹੈਗੀ ਫਾਸਫੋਰਸ ਦੀ ਜ਼ਰੂਰਤ ਹੁੰਦੀ ਆ। ਜਦੋਂ ਆਪਾਂ ਇਹ ਪਾਉਂਦੇ ਆ ਤੇ ਯੂਰੀਆ ਜਿਹੜਾ ਵਾ ਇਹਨੂੰ ਦੋ ਹਿੱਸਿਆਂ 'ਚ ਵਿੱਚ ਪਾਉਣਾ, ਇੱਕ ਅਸੀਂ ਪਾਉਣਾ ਜੀ ਦਸੰਬਰ ਮਹੀਨੇ ਦੇ ਵਿੱਚ ਤੇ ਇੱਕ ਜਿਹੜੀ ਹੈਗੀ ਆਪਾਂ ਪਾਵਾਂਗੇ ਆਪਣੇ ਫਰਵਰੀ ਦੇ ਵਿੱਚ। ਹੁਣ ਧਿਆਨ ਦੇਣ ਯੋਗ ਸਭ ਤੋਂ ਵੱਡੀ ਗੱਲ ਹੈ ਕਿ ਇਹਦੇ ਉੱਤੇ ਹਮਲਾ ਜਿਹੜਾ ਹੁੰਦਾ ਵਾ ਫਰੂਟ ਫਲਾਈ ਦਾ ਹੁੰਦਾ ਵਾ। ਆਮ ਅਸੀਂ ਭਾਸ਼ਾ ਦੇ ਵਿੱਚ ਕਹਿ ਦਿੰਦੇ ਕਿ ਫਲ ਜਿਹੜਾ ਹੈਗਾ ਵਾ ਉਹ ਸਾਡਾ ਕਾਣਾ ਪੈ ਗਿਆ। ਫਲ ਦੇ ਕਾਣਾ ਪੈਣ ਦੇ ਕਾਫੀ ਕਾਰਨ ਹੁੰਦੇ ਆ ਤੇ ਉਹਦੇ ਵਿੱਚ ਸਾਨੂੰ ਧਿਆਨ ਦੇਣਾ ਇਹ ਜ਼ਰੂਰੀ ਹੁੰਦਾ ਕਿ ਸਾਡੇ ਖੇਤ ਦੇ ਵਿੱਚ ਕਈ ਵਾਰ ਇੱਕ ਫਲ ਵਾਲੀ ਮੱਖੀ ਭਿੰਡ ਰਹੀ ਹੁੰਦੀ ਹੈ ਤੇ ਅਸੀਂ ਉਹਦਾ ਧਿਆਨ ਨਹੀਂ ਦੇ ਪਾਉਂਦੇ। ਉਹਦੇ ਵਾਸਤੇ ਫਰੂਟ ਫਲਾਈ ਟਰੈਪ ਜਿਹੜੇ ਕਿ PAU ਵੱਲੋਂ ਲਗਾਏ ਵਿਕਸਿਤ ਕੀਤੇ ਗਏ ਹਨ ਤੇ ਉਹ ਜੇਕਰ ਅਸੀਂ ਸਹੀ ਸਮੇਂ ਦੇ ਉੱਤੇ ਮਈ ਦੇ ਪਹਿਲੇ ਹਫਤੇ ਦੇ ਵਿੱਚ ਲਗਾ ਦਿੰਦੇ ਤੇ ਸਾਡੀ ਜਿਹੜੀ ਫਸਲ ਆ ਉਹਨੂੰ ਇਹਦਾ ਨੁਕਸਾਨ ਨਹੀਂ ਹੁੰਦਾ। 16 ਟਰੈਪ ਪ੍ਰਤੀ ਏਕੜ ਦੇ ਹਿਸਾਬ ਦੇ ਨਾਲ ਲਗਾਉਣੇ ਹੁੰਦੇ ਆ। ਇਹਦੇ ਵਿੱਚ ਵੇਖੋ ਕਿ ਤੁਹਾਨੂੰ ਸਪਰੇਅ ਕਰਨ ਦੀ ਵੀ ਜ਼ਰੂਰਤ ਨਹੀਂ ਪਊਗੀ ਤੇ ਤੁਹਾਡਾ ਜਿਹੜਾ ਹੈਗਾ ਵਾ ਫਲ ਵੀ ਜ਼ਹਿਰ ਰਹਿਤ ਮੰਡੀ ਦੇ ਵਿੱਚ ਆਊਗਾ ਤੇ ਕਿਸਾਨਾਂ ਤੱਕ, ਕਿਸਾਨ ਵੱਲੋਂ ਤਿਆਰ ਕੀਤਾ ਫਲ ਜਿਹੜਾ ਹੈਗਾ ਕਸਟਮਰ ਤੱਕ ਵੀ ਪਹੁੰਚੇਗਾ। ਇਹਦੀ ਜਿਹੜਾ ਜਦੋਂ ਆਪਾਂ ਆਉਂਦੇ ਹਾਂ ਕਿ ਇਹਦੀ ਬਾਗਾਂ ਦੇ ਵਿੱਚ ਜਦੋਂ ਇਹਨੂੰ ਫਲ ਨੂੰ ਤੋੜਨ ਦਾ ਸਹੀ ਸਮਾਂ ਜਿਹੜਾ ਹੈਗਾ ਠੰਡ ਦੇ ਦੌਰਾਨ ਹੀ ਤੋੜਨਾ, ਜਿਹੜਾ ਕਿ ਮਾਰਨਿੰਗ ਟਾਈਮ ਹੀ ਹੁੰਦਾ ਵਾ। ਮਾਰਨਿੰਗ ਟਾਈਮ ਇਹਨੂੰ ਤੋੜਨ ਤੋਂ ਬਾਅਦ ਅਸੀਂ ਇਹਨੂੰ ਛਾਵੇਂ ਰੱਖ ਕੇ ਸਹੀ ਦਰਜਾਬੰਦੀ ਕਰਨੀ ਆ। ਵੱਡੇ ਆਕਾਰ ਦੇ ਜਿਹੜਾ ਸਾਡਾ ਸਾਈਜ਼ ਦਾ ਫਰੂਟ ਆ, ਉਹਨੂੰ ਆਪਾਂ ਸਪੈਸ਼ਲ ਗ੍ਰੇਡ ਵਿੱਚ ਕਰਨਾ। ਜਿਹੜਾ ਸਪੈਸ਼ਲ ਗ੍ਰੇਡ ਆ ਉਹ ਸਾਡਾ ਹੈਗਾ ਜੀ 5.5 ਸੈਂਟੀਮੀਟਰ ਦਾ ਜਿਹੜਾ ਡਾਇਆਮੀਟਰ ਤੋਂ ਵੱਡਾ ਫਲ ਆ, ਉਹਨੂੰ ਆਪਾਂ ਸਪੈਸ਼ਲ ਗ੍ਰੇਡ 'ਚ ਲੈ ਜਾਂਗੇ, ਤੇ ਜਿਹੜਾ 4.2 ਤੋਂ ਜਿਹੜਾ ਛੋਟਾ ਰਹਿ ਜਾਂਦਾ ਵਾ ਉਹਨੂੰ ਆਪਾਂ ਗ੍ਰੇਡ 2 ਦੇ ਵਿੱਚ ਰੱਖਾਂਗੇ। ਇਸੇ ਤਰੀਕੇ ਦੇ ਨਾਲ ਜਦੋਂ ਆਪਾਂ ਇਹਨੂੰ ਦਰਜਾਬੰਦੀ ਕਰਦੇ ਆ ਤੇ ਇਹਨੂੰ ਆਪਾਂ ਵੇਚਦੇ ਆ ਤੇ ਸਾਨੂੰ ਵੱਧ ਮੁਨਾਫਾ ਹੁੰਦਾ ਵਾ। ਇਹਨੂੰ CFB boxes ਕਰ ਜਿਹੜੇ ਆਪਣੇ ਹੈਗੇ ਗੱਤੇ ਦੇ ਜਿਹੜੇ ਵਧੀਆ 3 ਪਲਾਈ ਬਕਸੇ ਲੈ ਕੇ ਤੁਸੀਂ ਉਹਦੇ ਵਿੱਚ ਪਾ ਕੇ ਭੇਜੋ, ਦੂਰ ਮੰਡੀਕਰਨ ਦੇ ਵਿੱਚ ਤੁਹਾਨੂੰ ਵੀ ਕੋਈ ਮੁਸ਼ਕਲ ਨਹੀਂ ਆਊਗੀ। ਹੁਣ ਇਹਦੇ 'ਚ ਇਹ ਹੋ ਜਾਂਦਾ ਕਿ ਆਪਾਂ ਥੋੜ੍ਹੇ ਜਿਹੇ ਅੱਧ ਕੱਚੇ ਜਿਹੜੇ ਹੁੰਦੇ ਆ ਉਹਨਾਂ ਨੂੰ ਫਲਾਂ ਨੂੰ ਤੋੜ ਲਿਆ ਜਾਵੇ, ਜਿਨ੍ਹਾਂ ਦੇ ਉੱਤੇ ਰੰਗ ਤੇ ਬਣ ਚੁੱਕਾ ਬਟ ਉਹਨਾਂ ਦਾ ਜਿਹੜੀ ਹੈਗੀ ਫਲੈਸ਼ ਥੋੜ੍ਹੀ ਸਖਤ ਆ, ਉਹਨੂੰ ਤੋੜ ਕੇ ਆਪਾਂ ਦੂਰ ਮੰਡੀ ਦੇ ਵਿੱਚ ਭੇਜ ਸਕਦੇ ਤੇ ਨਰਮ ਵਾਲੇ ਨੂੰ ਆਪਾਂ ਨਜ਼ਦੀਕ ਮੰਡੀ ਦੇ ਵਿੱਚ ਮੰਡੀਕਰਨ ਕਰਨਾ ਹੁੰਦਾ ਵਾ।
ਅਸੀਂ ਤਕਰੀਬਨ ਬਾਗਬਾਨੀ ਦਾ ਕੰਮ 2001 ਦੇ ਵਿੱਚ ਸ਼ੁਰੂ ਕੀਤਾ। ਪਹਿਲਾਂ ਅਮਰੂਦਾਂ ਦਾ ਕੰਮ ਸ਼ੁਰੂ ਕੀਤਾ ਜੀ। ਅਮਰੂਦਾਂ ਤੋਂ ਫਿਰ ਉਤਸ਼ਾਹ ਹੋ ਕੇ ਮਤਲਬ ਫਿਰ ਬਾਅਦ ਦੇ ਵਿੱਚ ਅਸੀਂ ਆੜੂ ਅਤੇ ਆਲੂਚੇ ਦਾ ਕੰਮ ਸ਼ੁਰੂ ਕੀਤਾ, ਨਾਲ ਨਾਖ ਦਾ ਕੰਮ ਸ਼ੁਰੂ ਕੀਤਾ ਜੀ। ਅੰਮ੍ਰਿਤਸਰ ਮੰਡੀ ਦੇ ਵਿੱਚ ਵੇਚਦੇ ਹਾਂ ਅਤੇ ਲੇਬਰ ਨੂੰ ਨਾਲ ਲੈ ਕੇ ਤੁੜਾਈ ਗੁਡਾਈ ਕਰਦੇ ਹਾਂ ਅਤੇ 5-5 ਕਿੱਲੋ ਦੇ ਡੱਬੇ ਪੈਕਿੰਗ ਕਰਕੇ ਮੰਡੀ ਦੇ ਵਿੱਚ ਲੈ ਕੇ ਖੜ੍ਹ ਕੇ ਅਤੇ ਵੇਚਦੇ ਹਾਂ ਜੀ ਅਸੀਂ। ਉਸ ਤੋਂ ਬਾਅਦ ਫਿਰ ਅਸੀਂ ਨਾਖਾਂ ਦਾ ਕੰਮ ਹੈ ਜੀ। ਨਾਖ ਦਾ ਕੰਮ ਵੀ ਤਕਰੀਬਨ ਅਸੀਂ ਪਿਛਲੇ ਸਾਲ ਤੋਂ ਵੇਖ ਕੇ ਇਸੇ ਆਮਦਨ ਚੰਗੀ ਹੋਣ ਕਰਕੇ ਸ਼ੁਰੂ ਕੀਤਾ ਜੀ ਕੰਮ, ਅਤੇ ਉਹ ਕਲਕੱਤੇ ਖੜ੍ਹ ਕੇ ਲੈ ਕੇ ਜਾ ਕੇ ਵੇਚਦੇ ਹਾਂ ਜੀ ਅਸੀਂ। ਉਹਦੀ ਮਤਲਬ ਪੇਟੀ ਜਿਹੜੀ ਹੈ 20-22 ਕਿੱਲੋ ਦੀ ਭਰ ਕੇ ਗੱਡੀ ਰਾਹੀਂ ਅਸੀਂ 5-7 ਕਿਸਾਨ ਇਕੱਠੇ ਹੋ ਕੇ ਗੱਡੀ ਲੋਡ ਕਰਕੇ ਅਤੇ ਕਲਕੱਤੇ ਭੇਜਦੇ ਹਾਂ ਜੀ। ਅਤੇ ਬਾਕੀ ਇਹ ਜਿਹੜਾ ਬਾਗਬਾਨੀ ਦਾ ਕੰਮ ਹੈ ਜੀ, ਬਹੁਤ ਵਧੀਆ ਕੰਮ ਆ। ਕਣਕ ਝੋਨੇ ਨਾਲੋਂ ਵਧੀਆ ਕੰਮ ਆ ਜੀ। ਇੱਕ ਤਾਂ ਪਾਣੀ ਦੀ ਬਚਤ ਆ ਅਤੇ ਦੂਸਰਾ ਆਮਦਨ ਵੀ ਇਹਦੇ ਵਿੱਚ ਦੁੱਗਣੀ ਹੋ ਜਾਂਦੀ ਹੈ ਜੀ। ਅਤੇ ਵੱਡੀ ਗੱਲ ਇਹ ਹੈ ਜੀ, ਵਾਤਾਵਰਨ ਦਾ ਜਿਹੜਾ ਪ੍ਰਦੂਸ਼ਣ ਆ, ਉਹ ਪ੍ਰਦੂਸ਼ਣ ਵੀ ਬਹੁਤ ਇਹਦੇ ਨਾਲ ਫਰਕ ਪੈਂਦਾ ਜੀ, ਵਾਤਾਵਰਨ ਸਾਫ਼ ਹੁੰਦਾ ਜੀ। ਤੁੜਾਈ ਤੋਂ ਬਾਅਦ ਮੰਡੀ ਲੈ ਕੇ ਜਾਣ ਦਾ ਥੋੜ੍ਹਾ ਹੈ ਨਾਜ਼ੁਕ ਹੈ ਇਹ। ਆਪਣੀ ਗੱਡੀ ਰਾਹੀਂ ਜਾਂ ਕਿਰਾਏ 'ਤੇ ਗੱਡੀ ਲੈ ਕੇ ਅਸੀਂ ਅਤੇ ਅੰਮ੍ਰਿਤਸਰ ਮੰਡੀ ਦੇ ਵਿੱਚ ਜਾਂ ਹੋਰ ਕਿਤੇ ਵੀ ਜਿੱਥੇ ਖੜਨਾ ਹੋਵੇ ਤਾਂ ਅਸੀਂ ਲੈ ਕੇ ਜਾਂਦੇ ਹਾਂ ਇਹਨੂੰ। ਆੜੂ ਦਾ ਜਿਹੜਾ ਫਲ ਆ ਜੀ, ਇਹ ਅਸੀਂ ਮਈ ਦੇ ਵਿੱਚ ਤਕਰੀਬਨ ਤੋੜ ਕੇ ਅਤੇ ਠੰਡੇ ਥਾਂ ਰੱਖ ਲਈਦਾ, ਛਾਂ ਦੇ ਵਿੱਚ ਪਾਣੀ ਦੇ ਵਿੱਚ ਪਾ ਕੇ ਇਹਨੂੰ ਗ੍ਰੇਡਿੰਗ ਕਰੀਦੀ, ਬਾਅਦ ਦੇ ਵਿੱਚ ਸਾਫ਼ ਕਰਕੇ ਗ੍ਰੇਡਿੰਗ ਕਰਕੇ ਜਿਹੜਾ ਤੇ ਗ੍ਰੇਡਿੰਗ ਕਰਨ ਵਾਲਾ ਮਤਲਬ ਵਧੀਆ ਫਲ ਆ ਉਹਨੂੰ ਡੱਬੇ ਦੇ ਵਿੱਚ ਪੈਕ ਕਰਕੇ ਉਹ ਮੰਡੀ ਲੈ ਕੇ ਜਾਈਦਾ, ਅਤੇ ਜਿਹੜਾ ਛੋਟਾ ਫਲ ਆ ਉਹਨੂੰ ਕਿਤੇ ਫੈਕਟਰੀ ਜਾਂ ਦੂਜਾ ਹੋਰ ਕਿਤੇ ਵੀ ਅਸੀਂ ਆਪਣਾ ਵੱਖਰਾ ਸੇਲ ਕਰ ਲੈਂਦੇ ਹਾਂ ਜੀ। ਮੈਂ ਬਾਕੀ ਕਿਸਾਨ ਭਰਾਵਾਂ ਨੂੰ ਇਹ ਬੇਨਤੀ ਕਰੂੰਗਾ, ਬਾਗਬਾਨੀ ਵੱਲ ਤਕਰੀਬਨ ਵੱਧ ਤੋਂ ਵੱਧ ਕੋਸ਼ਿਸ਼ ਕਰੋ ਸਾਰੇ, ਇਹ ਵਧੀਆ ਕੰਮ ਹੈ ਜੀ ਸਾਰਾ।
ਇਹ ਤੋਂ ਬਾਅਦ ਜਿਹੜਾ ਉਹ ਮਈ ਮਹੀਨੇ ਦੇ ਵਿੱਚ ਤੁਹਾਡਾ ਇਹ ਜਿਹੜਾ ਉਹ ਖਤਮ ਹੋ ਜਾਣੀ ਹੈ ਕ੍ਰੌਪ, ਫਸਲ ਖਤਮ ਹੋ ਜਾਣੀ ਹੈ। ਇਸ ਮਹੀਨੇ ਦੇ ਦੌਰਾਨ ਬਾਗਾਂ ਨੂੰ ਜਿਹੜਾ ਉਹ ਸਾਫ਼ ਸੁਥਰਾ ਵੀ ਰੱਖੋ, ਨਦੀਨ ਨਾ ਹੋਣ, ਕਿਉਂਕਿ ਨਦੀਨਾਂ ਦੇ ਨਾਲ ਜਿਹੜਾ ਅਗੇਨ ਜਿਹੜਾ ਬੂਟੇ ਨੂੰ ਕੰਪੀਟੀਸ਼ਨ ਹੁੰਦਾ ਹੈ ਖਾਦ ਖੁਰਾਕ ਤੇ ਪਾਣੀ ਵਾਸਤੇ, ਉਹ ਵੀ ਤਾਕਤ ਜ਼ਮੀਨ ਦੀ ਲਈ ਜਾਂਦੇ ਹੈ। ਬਿਮਾਰੀਆਂ ਦੇ ਵਿੱਚ ਜੇ ਕੋਈ ਤੇਲੇ ਚੇਪੇ ਦੀ ਕੋਈ ਇਸ ਟਾਈਮ ਤੇ ਬਿਮਾਰੀ ਪ੍ਰੋਬਲਮ ਨਜ਼ਰ ਆਉਂਦੀ ਹੈ ਤੇ ਤੁਸੀਂ ਕੌਨਫੀਡੋਰ ਦਾ ਸਪਰੇਅ ਕਰ ਸਕਦੇ ਹੋ। ਅਦਰਵਾਈਜ਼ ਇਸ ਟਾਈਮ ਦੇ ਉੱਪਰ ਹੋਰ ਕਿਸੇ ਸਪਰੇਅ ਦੀ ਜਿਹੜੀ ਹੈ ਉਹ ਜ਼ਰੂਰਤ ਨਹੀਂ ਹੈ। ਬਾਕੀ ਜਿਹੜੀ ਹੈ ਇਹਨੂੰ ਇਸ ਟਾਈਮ ਦੇ ਉੱਪਰ ਕਿਸੇ ਖਾਸ ਹੋਰ ਸਪਰੇਅ ਦੀ ਜ਼ਰੂਰਤ ਨਹੀਂ ਹੈ, ਸਿਵਾਏ ਜੇ ਆਇਰਨ ਜ਼ਿੰਕ ਦੀ ਕਮੀ ਆਉਂਦੀ। ਜ਼ਿੰਕ ਦੀ ਕਮੀ, ਆਇਰਨ ਦੀ ਕਮੀ ਦੇ ਨਾਲ ਕਈ ਵਾਰੀ ਪੱਤੇ ਚਿੱਟੇ ਹੋ ਜਾਂਦੇ ਆੜੂ ਦੇ, ਉਸ ਤੁਸੀਂ ਸਪਰੇਅ ਜ਼ਰੂਰ ਇਸ ਟਾਈਮ ਦੇ ਉੱਪਰ ਕਰ ਦੇਣੀ। ਜਿਵੇਂ ਦੱਸਿਆ, ਫੈਰਸ ਸਲਫੇਟ ਦੀ 3 ਗ੍ਰਾਮ ਪ੍ਰਤੀ ਲੀਟਰ ਪਾਣੀ 'ਚ ਪਾ ਕੇ ਆਪਾਂ ਸਪਰੇਅ ਕਰਨੀ ਹੈ। ਜਦੋਂ ਫਲ ਨੂੰ ਤੋੜਨ ਦਾ ਜਿਹੜਾ ਇਹਦਾ ਸਹੀ ਤਰੀਕਾ ਇਹ ਹੈ ਜੀ, ਕਿਉਂਕਿ ਇਹਨਾਂ ਦੀ ਜਿਹੜੀ ਆੜੂ ਦੇ ਫਲਾਂ ਦੀ ਜਿਹੜੀ ਹੈ ਉਹ ਸ਼ੈਲਫ ਲਾਈਫ ਜਿਹੜੀ ਹੈ ਉਹ ਬੜੀ ਥੋੜ੍ਹੀ ਹੁੰਦੀ ਹੈ, ਨਾਜ਼ੁਕ ਫਲ ਹੁੰਦੇ ਹੈ। ਸੋ ਇਹਨਾਂ ਨੂੰ ਹੱਥ ਦੇ ਨਾਲ ਤੋੜਿਆ ਜਾਂਦਾ, ਥੱਲੇ ਨਹੀਂ ਡਿੱਗਣ ਦੇਣਾ ਆਪਾਂ ਨੂੰ ਫਲਾਂ ਨਾਲ। ਇੱਕੋ ਟਾਈਮ ਤੇ ਸਾਰੇ ਫਲ ਨਹੀਂ ਪੱਕਣੇ, ਤੁਹਾਨੂੰ ਤਿੰਨ ਜਾਂ ਚਾਰ ਪਿਕਿੰਗ ਇਹਦੀਆਂ ਕਰਨੀਆਂ ਪੈਂਦੀਆਂ ਨੇ। ਜਦੋਂ ਤੁਸੀਂ ਦੂਰ ਲੈ ਕੇ ਜਾਣਾ ਹੈ ਦੂਰ ਦੀ ਮੰਡੀ 'ਚ, ਤੇ ਸਿਰਫ ਉੱਪਰ ਵਾਲਾ ਰੰਗ ਪੀਲਾ ਹੋਣ ਤੇ ਜਿਹੜਾ ਉਹ ਫਰੂਟ ਜਿਹੜਾ ਤੋੜਿਆ ਜਾ ਸਕਦਾ। ਨੇੜੇ ਦੀ ਮੰਡੀ ਵਾਸਤੇ ਪੂਰਾ ਪੱਕਿਆ ਤਿਆਰ ਜਿਹੜਾ ਉਹ ਫਲ ਆਪਾਂ ਤੋੜ ਸਕਦੇ ਹਾਂ। ਸੋ ਇਹਨਾਂ ਗੱਲਾਂ ਦਾ ਆਪਾਂ ਜਿਹੜਾ ਉਹ ਧਿਆਨ ਰੱਖਣਾ। ਇਹੀ ਗੱਲ ਜਿਹੜੀ ਇਸੇ ਤਰ੍ਹਾਂ ਹੀ ਅਲੂਚੇ ਦੇ ਬਾਗ 'ਚ ਵੀ ਇਹੀ ਚੀਜ਼ ਰੱਖਣੀ ਹੈ ਕਿ ਪਾਣੀ 3-4 ਦਿਨਾਂ ਬਾਅਦ, ਖਾਦ ਦੀ ਦੂਜੀ ਡੋਜ਼ ਪਾਉਣੀ ਹੈ ਜੀ, ਤੇ ਫਰੂਟ ਉਹਦੇ 'ਚ ਵੀ ਵਿਰਲਾ ਕਰਨਾ ਹੈ।
ਆੜੂ ਤੇ ਅਲੂਚੇ ਨੂੰ ਖਾਸ ਕਰਕੇ ਪੰਜਾਬ ਦੇ ਵਿੱਚ ਮਾਈਨਰ ਕ੍ਰੌਪ ਦੀ ਤੌਰ 'ਤੇ ਵਰਤਿਆ ਜਾਂਦਾ ਹੈ, ਜਿਸ ਨੂੰ ਨਾਖ ਦੇ ਵਿੱਚ ਆਪਾਂ ਫਿਲਰ ਦੇ ਤੌਰ 'ਤੇ ਵਰਤਦੇ ਹਾਂ, ਖਾਸ ਕਰਕੇ ਸਾਡੇ ਮਾਝੇ ਏਰੀਏ ਦੇ ਵਿੱਚ। ਕੋਈ ਵੀ ਵਿਉਂਤਬੰਦੀ ਜਿਹੜੀ ਕਰਨੀ ਆ, ਭਾਵੇਂ ਨਾਖ ਦਾ ਬਾਗ ਲਾਉਣਾ ਆ, ਆੜੂ ਦਾ ਬਾਗ ਲਾਉਣਾ, ਅਲੂਚੇ ਦਾ ਬਾਗ ਲਾਉਣਾ ਆ, ਮੇਰੀ ਹਰੇਕ ਕਿਸਾਨ ਭਰਾ ਨੂੰ ਬੇਨਤੀ ਆ ਕਿ ਆਪਣੇ ਸੰਬੰਧਿਤ ਬਾਗਬਾਨੀ ਵਿਕਾਸ ਅਫਸਰ ਨਾਲ ਸੰਪਰਕ ਜ਼ਰੂਰ ਕਰੋ, ਕਿਉਂਕਿ ਜਿਹੜੀ ਆਪਾਂ ਬਾਗ ਲਾ ਰਹੇ ਹਾਂ, ਆਉਣ ਵਾਲੀ ਪੀੜ੍ਹੀ ਦੇ ਲਈ ਲਾ ਰਹੇ ਹਾਂ, ਅਤੇ ਇਹ ਨਾ ਹੋਵੇ ਵੀ ਜਦੋਂ ਫਲ ਜਿਹੜਾ ਤੁਹਾਡਾ ਬਾਗ ਜਿਹੜਾ ਫਲ 'ਤੇ ਆਵੇ ਅਤੇ ਸਾਨੂੰ ਜਿਹੜੇ ਆ ਇਹ ਪਛਤਾਵਾ ਪਵੇ ਵੀ ਅਸੀਂ ਕਿਸੇ ਵਿਭਾਗ ਦੀ ਨਰਸਰੀ ਤੋਂ ਲਿਆ ਹੁੰਦਾ, PAU Ludhiana ਦੀ ਯੂਨੀਵਰਸਿਟੀ ਤੋਂ ਫਰੂਟ ਲਿਆ ਹੁੰਦਾ ਅਤੇ ਉਹ ਸਹੀ ਵਰਾਇਟੀ ਦਾ ਨਿਕਲਦਾ। ਇਹਦੇ ਲਈ ਵਿਭਾਗ ਦੀਆਂ ਵੱਖ-ਵੱਖ ਜ਼ਿਲ੍ਹਿਆਂ ਦੇ ਵਿੱਚ ਜਿਸ ਤਰ੍ਹਾਂ ਦਾ ਉੱਥੇ ਫਰੂਟ ਪੈਦਾ ਹੁੰਦਾ ਹੈ, ਉਸੇ ਤਰ੍ਹਾਂ ਦੇ ਹੀ ਉੱਥੇ ਨਰਸਰੀਆਂ ਬਣਾਈਆਂ ਗਈਆਂ ਨੇ। ਮੈਂ ਗੱਲ ਕਰਦਾ ਹਾਂ ਅੱਜ ਬਾਗ ਅਤੇ ਨਰਸਰੀ ਅਟਾਰੀ ਦੀ। ਇਹ ਵਿਭਾਗ ਦੇ ਵਿੱਚ ਇੱਥੇ ਨਾਖ, ਆੜੂ, ਅਲੂਚਾ ਅਤੇ ਸਿਟਰਸ ਦੀਆਂ ਕਾਫੀ ਵਰਾਇਟੀਆਂ ਦੇ ਬੂਟੇ ਜਿਹੜੇ ਆ, ਉਹ ਵੱਖ-ਵੱਖ ਕਿਸਮਾਂ ਦੇ ਬੂਟੇ ਜਿਹੜੇ ਆ ਤਿਆਰ ਕੀਤੇ ਜਾਂਦੇ ਨੇ। ਉਹਦੇ ਵਿੱਚ ਖਾਸ ਕਰਕੇ ਅਸੀਂ ਨਾਖ ਦੇ ਬੂਟੇ, ਪੰਜਾਬ ਨਾਖ ਦੇ ਤਿਆਰ ਕਰਦੇ ਹਾਂ, ਆਲੂ ਬੁਖਾਰੇ ਦੇ ਬੂਟੇ ਅਤੇ ਸਤਲੁਜ ਪਰਪਲ ਅਤੇ ਆੜੂ ਦੇ ਬੂਟੇ ਸ਼ਾਨੇ ਪੰਜਾਬ ਵਰਾਇਟੀ ਦੇ ਅਸੀਂ ਤਿਆਰ ਕਰਦੇ ਹਾਂ।
ਜਿਹੜੇ ਵਿਭਾਗ ਦਾ ਜੋ ਰੇਟ ਆ 60 ਰੁਪਏ ਪ੍ਰਤੀ ਬੂਟੇ ਦੇ ਹਿਸਾਬ ਨਾਲ ਜ਼ਿਮੀਂਦਾਰ ਨੂੰ ਮੁਹੱਈਆ ਕਰਾਏ ਜਾਂਦੇ ਨੇ। ਗੱਲ ਆ ਗਈ ਬਾਗ ਲਾਉਣ ਦੇ ਪਹਿਲਾਂ ਵਿਉਂਤਬੰਦੀ ਕਰਨ ਦੀ। ਜੇ ਤੁਸੀਂ ਆੜੂ ਦੇ ਬੂਟੇ ਲਾਉਣਾ ਚਾਹੁੰਦੇ ਜੇ ਜਾਂ ਆਲੂਚੇ ਦੇ ਬੂਟੇ ਲਾਉਣਾ ਚਾਹੁੰਦੇ ਜੇ, ਤੇ ਇਹ ਤੁਹਾਡੇ 1 ਏਕੜ ਦੇ ਵਿੱਚ ਜਿਹੜੇ ਆ 110 ਬੂਟੇ ਲੱਗਣਗੇ। ਆਪਣੇ ਸੰਬੰਧਿਤ ਬਾਗਬਾਨੀ ਵਿਕਾਸ ਅਫਸਰ ਦੇ ਨਾਲ ਸੰਪਰਕ ਕਰਕੇ ਬੂਟੇ ਤੁਸੀਂ ਪਹਿਲਾਂ ਬੁੱਕ ਕਰਾ ਲਓ। ਦਸੰਬਰ ਦੇ ਵਿੱਚ ਇਹਦੀ ਲੇਆਊਟ ਕਰਕੇ 3x3 ਦਾ ਟੋਆ ਮਾਰ ਕੇ ਚੰਗੀ ਤਰ੍ਹਾਂ ਰੂੜੀ ਨਾਲ ਭਰ ਕੇ ਤੇ ਉਹਦੇ ਵਿੱਚ ਜਿਹੜਾ ਤੁਸੀਂ ਬੂਟੇ ਜਿਹੜੇ ਆ ਉਹ ਆਪਣੀ ਕਾਸ਼ਤ ਕਰ ਸਕਦੇ ਜੀ। ਅੱਜ ਕੱਲ੍ਹ ਬਹੁਤ ਹੀ ਜ਼ਿਆਦੀਆਂ ਜਿਹੜੀਆਂ ਨੇ ਪ੍ਰਾਈਵੇਟ ਨਰਸਰੀਆਂ ਨੇ, ਜਿਹੜੀਆਂ ਤੁਹਾਨੂੰ ਕਹਿਣਗੀਆਂ ਵੀ ਸਾਡੇ ਕੋਲੋਂ ਬੂਟੇ ਲੈ ਲਓ। ਕਿਸੇ ਵੀ ਨਰਸਰੀ ਤੋਂ ਤੁਸੀਂ ਬੂਟਾ ਜੇ ਲੈਣਾ ਚਾਹੁੰਦੇ ਜੇ ਤੇ ਪਹਿਲਾਂ ਉਹਦੇ ਨਾਲ ਇਹ ਗੱਲ ਕਰੋ ਵੀ ਤੁਸੀਂ ਆਪਣਾ ਮਦਰ ਬਲਾਕ ਵਿਖਾ, ਤੇਰਾ ਮਦਰ ਬਲਾਕ ਕਿੱਥੇ ਆ। ਮਦਰ ਬਲਾਕ ਆਪਾਂ ਉੱਥੋਂ ਕਹਿੰਦੇ ਹਾਂ ਜਿੱਥੋਂ ਆਪਾਂ ਗ੍ਰਾਫਟਿੰਗ ਕਰਨ ਲੱਗਿਆ, ਪਿਉਂਦ ਕਰਨ ਲੱਗਿਆ, ਜਿੱਥੋਂ ਆਪਾਂ ਅੱਖ ਲੈਂਦੇ ਹਾਂ, ਵੱਢ ਵੁੱਢ ਲੈਂਦੇ ਹਾਂ। ਇਹ ਕੁਛ ਚੀਜ਼ਾਂ ਮੇਰੀ ਹਰੇਕ ਕਿਸਾਨ ਭਰਾ ਨੂੰ ਬੇਨਤੀ ਆ ਵੀ ਦੂਰ ਦ੍ਰਿਸ਼ਟੀ ਸੋਚ ਦੇ ਆਪਣੇ ਮਨ 'ਚ ਧਾਰ ਕੇ ਹੀ ਜਿਹੜੇ ਆ ਉਹ ਬੂਟੇ ਲਏ ਜਾਣ, ਤਾਂ ਜੋ ਕੱਲ੍ਹ ਨੂੰ ਆਪਾਂ ਨੂੰ ਪਛਤਾਉਣਾ ਨਾ ਪਵੇ ਅਤੇ ਮੰਡੀ ਦੇ ਵਿੱਚ ਇੱਕ ਸਾਰ ਬੂਟੇ ਦਾ ਫਲ ਵੀ ਇੱਕ ਸਾਰ ਹੋਊਗਾ ਅਤੇ ਜਿਹੜਾ ਚੰਗਾ ਰੇਟ ਆ ਅਤੇ ਚੰਗਾ ਮੁਨਾਫਾ ਜਿਹੜਾ ਆਪਾਂ ਉਹ ਲੈ ਸਕਾਂਗੇ। ਹੋਰ ਮੈਂ ਕਿਸਾਨ ਭਰਾਵਾਂ ਨੂੰ ਬੇਨਤੀ ਕਰਦਾ, ਜਿਹੜਾ ਅਲੂਚਾ ਅਤੇ ਆੜੂ ਆ ਇਹ ਬਹੁਤ ਹੀ ਵਧੀਆ ਫਲ ਆ, ਇਹਦੀ 15 ਤੋਂ 20 ਦਿਨ ਦੀ ਕ੍ਰੌਪ ਆ ਅਤੇ ਉਸ ਸਮੇਂ ਦੇ ਵਿੱਚ ਜਿਹੜੀ ਲੇਬਰ ਆ ਕਣਕਾਂ ਦੀ ਵਾਢੀ ਤੋਂ ਬਾਅਦ ਅਤੇ ਝੋਨੇ ਦੀ ਲਵਾਈ ਤੋਂ ਪਹਿਲਾਂ ਜਿਹੜੀ ਆ ਸਾਨੂੰ ਬੜੀ ਹੀ ਆਸਾਨ ਤਰੀਕੇ ਦੇ ਨਾਲ ਪਿੰਡਾਂ ਦੇ ਵਿੱਚ ਮਿਲ ਜਾਂਦੀ ਆ। ਅਤੇ ਜਿੰਨਾ ਵੀ ਕਿਸਾਨ ਭਰਾਵਾਂ ਦੇ ਬਾਗ ਨੇ ਉਹਨੂੰ ਪੈਕ ਕਰਕੇ ਆਪਣੀਆਂ ਨੇੜਲੇ ਮੰਡੀਆਂ ਦੇ ਵਿੱਚ ਲੈ ਕੇ ਜਾਣ ਅਤੇ ਵੱਧ ਤੋਂ ਵੱਧ ਹੋਰ ਵੀ ਖੁਸ਼ਹਾਲ ਜਿਹੜੇ ਆ ਚੰਗਾ ਫਲ ਆ ਆਪਾਂ ਨੂੰ ਮੰਡੀ ਜਾਵਾਂਗੇ, ਹੋਰ ਚੀਜ਼ਾਂ ਸਿੱਖਣ ਨੂੰ ਮਿਲਦੀਆਂ ਨੇ ਕਿਸ ਤਰ੍ਹਾਂ ਆਪਾਂ ਆਪਣੇ ਬਾਗ ਦੀ ਕੇਅਰ ਕਰਨੀ ਆ। ਉਹਦੇ ਨਾਲ ਲੰਮਾ ਸਮਾਂ ਜਿਹੜਾ ਆਪਣਾ ਬਾਗ ਆ ਉਹ ਵਧੀਆ ਚੱਲਦਾ ਹੈ। ਠੇਕੇਦਾਰ ਨੇ ਤਾਂ ਫਲ ਲੈ ਕੇ ਉਹਦਾ ਧਿਆਨ ਤੁਹਾਡੇ ਫਲ ਲੈਣ 'ਚ ਆ, ਨਾ ਕਿ ਉਹਦਾ ਬਾਗ ਦੀ ਕੇਅਰ ਕਰਨ 'ਚ। ਇਹ ਕਰਕੇ ਇਹਨਾਂ ਸਾਰੀਆਂ ਚੀਜ਼ਾਂ ਧਿਆਨ ਰੱਖ ਕੇ ਸਾਨੂੰ ਬੂਟਾ ਲਾਉਣ ਤੋਂ ਲੈ ਕੇ ਮੰਡੀਕਰਨ ਤੱਕ ਵੀ ਆਪਣਾ ਯੋਗਦਾਨ ਦੇਣਾ ਚਾਹੀਦਾ ਹੈ।
ਸਾਡੇ ਬਜ਼ੁਰਗ 2001 ਤੋਂ ਬਾਗਬਾਨੀ ਦੇ ਕੰਮ ਵਿੱਚ ਪਏ ਨੇ। ਪਹਿਲਾਂ ਸਾਡਾ ਬਾਗ ਅਮਰੂਦ ਦਾ ਸੀ, ਉਸ ਤੋਂ ਬਾਅਦ ਅਸੀਂ ਆੜੂ ਅਤੇ ਨਾਸ਼ਪਤੀ ਅਤੇ ਲੂਚੇ ਦਾ ਕੰਮ ਕੀਤਾ। ਉਹਦੇ ਵਿੱਚ ਸਾਨੂੰ ਬਹੁਤ ਜ਼ਿਆਦਾ ਪ੍ਰੋਫਿਟ ਹੋਇਆ, ਬਹੁਤ ਵਧੀਆ ਬਾਗਬਾਨੀ ਦੇ ਵਿੱਚ। ਅਤੇ ਅਗਾਂਹ ਮੈਂ ਨੌਜਵਾਨਾਂ ਨੂੰ ਇਹ ਉਤਸ਼ਾਹਿਤ ਕਰਨਾ ਚਾਹੁੰਦਾ ਕਿ ਤੁਸੀਂ ਵੀ ਇਸ ਕਿੱਤੇ ਦੇ ਵਿੱਚ ਪਾਓ ਅਤੇ ਵਧੀਆ ਕਮਾਈ ਦਾ ਸਾਧਨ ਹੈ ਇੱਕ। ਮੈਂ ਅਗਾਂਹ ਨੌਜਵਾਨਾਂ ਨੂੰ ਦੱਸਣਾ ਚਾਹੁੰਦਾ ਕਿ ਆਪਾਂ ਸਾਰੇ ਬਾਹਰ ਨੂੰ ਭੱਜਦੇ ਹਾਂ, ਇੱਥੇ ਇਸ ਕਿੱਤੇ ਨਾਲ ਜੁੜੀਏ। ਆਪਾਂ ਜੇਕਰ ਮੰਡੀ ਦਾ ਡੱਬਾ ਵਧੀਆ ਲਾਉਂਦੇ ਹਾਂ ਤਾਂ ਉਹਨਾਂ ਆਪਾਂ ਨੂੰ ਇਹ ਹੈ ਕਿ ਵਧੀਆ ਅੱਗੋਂ ਰੇਟ ਮਿਲਦਾ ਜੀ। ਸਾਡਾ ਇਸ ਵਿੱਚ ਬਹੁਤ ਵਧੀਆ ਸਰਕਲ ਚੱਲਿਆ, ਕਮਾਈ ਦਾ ਇੱਕ ਵਧੀਆ ਸਾਧਨ ਬਣ ਗਿਆ। ਅਤੇ ਮੈਂ ਸਟੱਡੀ ਵੀ ਕੀਤੀ ਹੈ ਜੀ। ਸਟੱਡੀ ਕਰਨ ਤੋਂ ਬਾਅਦ ਮੈਂ ਆਪਣੇ ਘਰਦਿਆਂ ਦੇ ਨਾਲ ਇਹ ਕਿੱਤੇ ਦੇ ਵਿੱਚ ਪਿਆ। ਉਹਨਾਂ ਦੇ ਨਾਲ ਇਹ ਕਿੱਤੇ ਦੇ ਵਿੱਚ ਪੈਣ 'ਚ ਸਾਨੂੰ ਬਹੁਤ ਜ਼ਿਆਦਾ ਪ੍ਰੋਫਿਟ ਹੋਇਆ। ਨਾਸ਼ਪਤੀ ਦਾ ਜਿਹੜਾ ਮੰਡੀਕਰਨ ਹੈ ਉਹ ਹੁੰਦਾ ਜੀ ਕਲਕੱਤੇ, ਵਧੀਆ ਉਹਦੀ ਪੇਟੀ ਬਣਾ ਕੇ ਭੇਜੀ ਦੀ ਆ। ਅਤੇ ਆੜੂ ਦਾ ਅੰਮ੍ਰਿਤਸਰ ਹੈ ਜੀ, ਅੰਮ੍ਰਿਤਸਰ ਵੀ ਇਹਦਾ ਵਧੀਆ ਮੰਡੀਕਰਨ ਹੁੰਦਾ।
ਅਤੇ ਲੂਚਾ ਵੀ ਅਸੀਂ ਅੰਮ੍ਰਿਤਸਰ ਵੇਚਦੇ ਹਾਂ ਜੀ। ਇਸ ਦੇ ਨਾਲ ਵਧੀਆ ਕਮਾਈ ਦਾ ਇੱਕ ਸਾਧਨ ਆ। ਆਪਣੇ ਨੌਜਵਾਨ ਜਿਹੜੇ ਬਾਹਰ ਜਾ ਰਹੇ ਨੇ, ਉਹ ਜੇ ਇਸ ਖੇਤੀਬਾੜੀ ਦੇ ਧੰਦੇ ਨਾਲ ਜੁੜਨ, ਬਾਗਬਾਨੀ ਨਾਲ ਜ਼ਿਆਦਾ ਜੁੜਨ, ਤਾਂ ਉਹਨਾਂ ਨੂੰ ਬਹੁਤ ਇੱਥੋਂ ਦਾ ਲਾਭਦਾਇਕ ਫਸਲ ਮਿਲ ਸਕਦੀ ਹੈ ਜੀ। ਕਣਕ ਝੋਨੇ ਨੂੰ ਛੱਡ ਕੇ ਜ਼ਿਆਦਾ ਬਾਗਬਾਨੀ ਵੱਲ ਆਉਣਾ ਚਾਹੀਦਾ ਵਾ। ਇੱਕ ਤਾਂ ਵਾਤਾਵਰਨ ਇਹਦੇ ਨਾਲ ਬਹੁਤ ਸਾਫ਼ ਰਹਿੰਦਾ ਜੀ। ਅਤੇ ਆਉਣ ਵਾਲੇ ਸਮੇਂ ਦੇ ਵਿੱਚ ਮੈਂ ਤਾਂ ਇਹੀ ਦੱਸਣਾ ਚਾਹੁੰਦਾ ਕਿ ਵੱਧ ਤੋਂ ਵੱਧ ਆਪਾਂ ਬਾਗਬਾਨੀ ਨਾਲ ਜੁੜੀਏ।
ਮੰਡੀਕਰਨ ਕਰਨ ਲੱਗਿਆਂ ਇਹ ਗੱਲ ਦਾ ਖਾਸ ਧਿਆਨ ਰੱਖਣਾ ਕਿ ਜੇਕਰ ਅਸੀਂ ਜਿਹੜੀ ਫਸਲ ਸਟੋਰ ਕਰਦੇ ਹਾਂ, ਅਖੀਰਲੀ ਫਸਲ ਨੂੰ ਆਪਾਂ ਸਟੋਰ ਕਰ ਲਈਏ ਤੇ ਉਹਨੂੰ ਸਟੋਰ ਕਰਨ ਲੱਗਿਆਂ ਕੈਲਸ਼ੀਅਮ ਕਲੋਰਾਈਡ ਦੇ ਨਾਲ, ਜਿੱਦਾਂ ਮੈਂ ਤੁਹਾਨੂੰ ਦੱਸਿਆ ਕਿ ਆੜੂ ਜਿਹੜਾ ਬੂਟਾ ਵਾ ਉਹਨੂੰ ਕੈਲਸ਼ੀਅਮ ਕਲੋਰਾਈਡ ਦੇ ਨਾਲ ਤੇ ਜਿਹੜਾ ਆਲੂ ਬੁਖਾਰਾ ਵਾ ਉਹਨੂੰ ਕੈਲਸ਼ੀਅਮ ਨਾਈਟ੍ਰੇਟ ਦੇ ਨਾਲ, ਜਿਹੜਾ ਸੋਲੂਸ਼ਨ ਦੇ ਨਾਲ 2% ਦੇ ਨਾਲ 5 ਮਿੰਟ ਲਈ ਆਪਾਂ ਨੂੰ ਡੁੱਬ ਕੇ ਫਿਰ ਅਸੀਂ ਉਹਨੂੰ ਅੱਛੀ ਤਰੀਕੇ ਨਾਲ ਸੁਕਾ ਕੇ ਤੇ ਫਿਰ ਉਹਨੂੰ ਆਪਾਂ ਸਟੋਰ ਕਰਨਾ। ਜਦੋਂ ਸਟੋਰ ਕਰਨਾ ਤੇ ਜਿਹੜਾ ਉਹਦਾ ਜਿਹੜਾ ਸਟੋਰ ਦਾ ਤਾਪਮਾਨ ਹੋਣਾ ਚਾਹੀਦਾ ਵਾ ਉਹ 0 ਤੋਂ 1 ਡਿਗਰੀ ਸੈਲਸੀਅਸ ਹੋਵੇ ਤੇ ਹਿਊਮਿਡਿਟੀ ਜਿਹੜੀ ਉਹਦੀ ਚੈਂਬਰ ਦੀ 90 ਤੋਂ 95% ਜ਼ਰੂਰ ਹੋਵੇ। ਇਹਦੇ ਨਾਲ ਤੁਹਾਡਾ 30 ਦਿਨ ਤੱਕ ਉਹਦੀ ਉਮਰ ਦੇ ਵਿੱਚ ਇਜ਼ਾਫਾ ਹੋ ਜਾਂਦਾ। 30 ਦਿਨ ਇੱਕ ਐਸੇ ਤੁਸੀਂ ਸਮਝੋ ਕਿ ਮਈ ਦੇ ਵਿੱਚ ਫਸਲ ਟੁੱਟਣੀ ਸ਼ੁਰੂ ਹੋਈ, ਮਈ ਦੇ ਵਿੱਚ ਉਹਦੀ ਫਸਲ ਮੁੱਕ ਜਾਂਦੀ, ਕਿਉਂਕਿ ਬਹੁਤ ਛੋਟਾ ਇਹਦੀ ਤੁੜਾਈ ਦਾ ਸਮਾਂ ਹੁੰਦਾ। ਜਦੋਂ ਤੁਸੀਂ ਦੁਬਾਰਾ ਇਹਨੂੰ ਆਪਣੀ ਮਾਰਕੀਟ ਦੇ ਵਿੱਚ ਭੇਜਦੇ ਤੇ ਤਾਂ ਤੁਹਾਨੂੰ ਕਾਫੀ ਇਹਦੇ ਫਾਇਦੇ ਮਹਿਸੂਸ ਹੁੰਦੇ ਆ ਜਦੋਂ ਇਨਕਮ ਦੇ ਵਿੱਚ। ਹੁਣ ਅਸੀਂ ਆਉਂਦੇ ਹਾਂ ਇਹਨਾਂ ਦੇ ਵਿੱਚ ਆਉਣ ਵਾਲੀਆਂ ਬਿਮਾਰੀਆਂ ਪ੍ਰਤੀ। ਇਹਨਾਂ ਦੇ ਉੱਤੇ ਸਭ ਤੋਂ ਜ਼ਿਆਦਾ ਜਿਹੜਾ ਜ਼ਿਆਦਾ ਬਿਮਾਰੀ ਦਾ ਹਮਲਾ ਹੁੰਦਾ ਵਾ ਜਦੋਂ ਅਸੀਂ ਵੱਧ ਪਾਣੀ ਦੇ ਦਿੰਦੇ ਹਾਂ ਤੇ ਇਹਨਾਂ ਦੇ ਪੈਰਾਂ ਦੇ ਵਿੱਚ ਗਮੋਸਿਸ ਹੋ ਜਾਂਦੇ ਆ, ਜਿਹਨੂੰ ਕਰਾਊਨ ਗਾਲ ਵੀ ਕਹਿੰਦੇ ਆ। ਇਸ ਲਈ ਸਾਨੂੰ ਸਭ ਤੋਂ ਜ਼ਰੂਰੀ ਇਹ ਹੈ ਕਿ ਸਹੀ ਮਾਤਰਾ ਦੇ ਵਿੱਚ ਹਲਕਾ ਪਾਣੀ ਦੇ ਕੇ ਬਾਰ-ਬਾਰ ਪਾਣੀ ਦਈਏ ਤੇ ਸਾਨੂੰ ਕਿਸੇ ਕੀਟਨਾਸ਼ਕ ਦਵਾਈਆਂ ਵਾਲੇ ਪਾਸੇ ਜਾਣਾ ਹੀ ਨਾ ਪਵੇ। ਦੂਸਰੀ ਚੀਜ਼ ਆ ਜਾਂਦੀ ਹੈ ਕਿ ਜੇਕਰ ਸਾਡੇ ਫਲ ਦੇ ਉੱਤੇ ਪੱਤਿਆਂ ਦੇ ਉੱਤੇ ਚੇਪਾ ਰੋਗ ਆ ਜਾਂਦਾ, ਕਿ ਹੁੰਦਾ ਕੀ ਹੈ ਕਿ ਸ਼ੁਰੂਆਤੀ ਦੌਰ ਦੇ ਉੱਤੇ ਜਿਹੜੇ ਪੱਤੇ ਆ ਖੁੱਲ੍ਹੇ ਨਜ਼ਰ ਆਉਣੇ ਚਾਹੀਦੇ, ਪਰ ਜਦੋਂ ਪੱਤੇ ਇਸ ਤਰ੍ਹਾਂ ਚਿਪ ਜਾਂਦੇ ਆ ਤੇ ਉਹਨੂੰ ਚੇਪਾ ਰੋਗ ਕਹਿੰਦੇ ਆ। ਜੇਕਰ ਆਪਾਂ ਉਸ ਸਮੇਂ ਦੇ ਵਿੱਚ ਅਮਿਡਾਕਲੋਪ੍ਰਾਈਡ ਦੀ ਜਾਂ ਥਾਇਓਮੈਕਸੋਨ ਦੀ ਸਪਰੇਅ ਕਰ ਦਿੰਦੇ ਆ 0.4 ml ਪ੍ਰਤੀ ਲੀਟਰ ਦੇ ਹਿਸਾਬ ਦੇ ਨਾਲ, ਤੇ ਇਹ ਸਾਡੀ ਜਿਹੜੀ ਸਮੱਸਿਆ ਵਾ ਉਸ ਮੌਕੇ ਦੇ ਉੱਤੇ ਹੀ ਹੱਲ ਹੋ ਜਾਂਦੀ ਆ। ਫਿਰ ਅਸੀਂ ਆਉਂਦੇ ਹਾਂ ਜੀ ਜਿਹੜਾ ਆੜੂ ਤੋਂ ਇਲਾਵਾ ਆਲੂ ਬੁਖਾਰੇ ਦੇ ਵਿੱਚ ਜਿਹੜੀ ਮੁਸ਼ਕਲ ਆਉਂਦੀ ਆ ਸਭ ਤੋਂ ਵੱਡੀ ਫਰੂਟ ਫਲਾਈ ਦੀ ਹੀ ਆਉਂਦੀ ਆ ਕੇਰੇ ਦੇ ਤੋਂ ਇਲਾਵਾ, ਕਿਉਂਕਿ ਫਰੂਟ ਫਲਾਈ ਦਾ ਉਹਦਾ ਜਿਹੜਾ ਫਲ ਆ ਉਹ ਪਹਿਲਾਂ ਡਿਵੈਲਪ ਹੋ ਜਾਂਦਾ ਤੇ ਸਕਿਨ ਉਹਦੀ ਜ਼ਿਆਦਾ ਪਤਲੀ ਹੋਣ ਕਰਕੇ ਸਾਨੂੰ ਇਸ ਗੱਲ ਦਾ ਧਿਆਨ ਰੱਖਣਾ ਪਊਗਾ ਕਿ ਇਹਦੀ ਫਰੂਟ ਫਲਾਈ ਦਾ ਹਮਲਾ ਨਾ ਹੋਵੇ, ਕਿਉਂਕਿ ਫਰੂਟ ਫਲਾਈ ਦੇ ਹਮਲੇ ਤੋਂ ਬਚਣ ਦੇ ਲਈ ਸਾਨੂੰ ਜੇਕਰ ਆਪਾਂ ਸਪਰੇਅ ਵਾਲੇ ਪਾਸੇ ਜਾਂਦੇ ਹਾਂ ਕਿ ਫਲ ਦੇ ਉੱਤੇ ਤੁਹਾਡੀ ਫਰੂਟ ਫਲਾਈ ਤੁਹਾਡੇ ਖੇਤ ਵਿੱਚ ਆ ਜਾਂਦੀ ਹੈ ਤੇ ਸਾਨੂੰ ਫੈਨਵਲ ਦੀ ਸਪਰੇਅ ਕਰਨੀ ਪਊਗੀ। ਫੈਨਵਲ 2.5 ਪ੍ਰਤੀ ਲੀਟਰ ਦੇ ਵਿੱਚ ਪਾਉਣੀ ਪਊਗੀ ml, ਤੇ ਫਿਰ ਤੁਸੀਂ ਜਾ ਕੇ ਉਹਦੀ ਸਪਰੇਅ ਕਰਦੇ ਜੇ ਤੇ ਤੁਹਾਡਾ ਜਿਹੜਾ ਹੈਗਾ ਵਾ ਉਹਦਾ ਅਸਰ ਜਿਹੜਾ ਹੈਗਾ 3 ਦਿਨ ਤੱਕ ਫਲ ਦੇ ਉੱਤੇ ਰਹਿੰਦਾ ਵਾ। ਇਸ ਗੱਲ ਦਾ ਧਿਆਨ ਰੱਖਣਾ ਕਿ ਤੁੜਾਈ 3 ਦਿਨ ਤੱਕ ਸਾਨੂੰ ਰੋਕਣੀ ਪਊਗੀ।
ਪਰ ਜੇਕਰ ਤੁਸੀਂ ਫਰੂਟ ਫਲਾਈ ਟਰੈਪ ਲਗਾ ਦਿੰਦੇ, ਜਿਹੜੇ PAU ਵੱਲੋਂ ਵਿਕਸਿਤ ਕੀਤੇ ਗਏ ਟਰੈਪ ਨੇ, ਉਹਨਾਂ ਨੂੰ ਲਗਾਉਂਦੇ ਜੇ ਤੇ ਤੁਸੀਂ ਉਸ ਦੇ ਨਾਲ ਵੱਧ ਮੁਨਾਫਾ ਕਮਾ ਸਕਦੇ ਜੇ, ਕਿਉਂਕਿ ਉਹ 16 ਟਰੈਪ ਪ੍ਰਤੀ ਏਕੜ ਦੇ ਵਿੱਚ ਲੱਗੇ, ਤੁਹਾਨੂੰ ਸਪਰੇਅ ਕਰਨ ਦੀ ਜ਼ਰੂਰਤ ਘੱਟ ਪਊਗੀ ਤੇ ਤੁਹਾਡਾ ਜਿਹੜਾ ਫਲ ਆ ਜ਼ਹਿਰ ਰਹਿਤ ਵਧੀਆ ਤਿਆਰ ਹੋ ਕੇ ਤੁਹਾਡਾ ਮਾਰਕੀਟ ਦੇ ਵਿੱਚ ਆ ਪਊਗਾ। ਕਿਸਾਨ ਵੀਰੋ, ਇਸ ਤੋਂ ਇਲਾਵਾ ਜੇਕਰ ਤੁਸੀਂ ਆਪਣਾ ਮੰਡੀਕਰਨ ਖੁਦ ਕਰਦੇ ਜੇ, ਠੇਕੇ ਤੇ ਦੇਣ ਦੀ ਬਜਾਏ ਤੁਸੀਂ ਖੁਦ ਮੰਡੀਕਰਨ ਕਰਦੇ ਜੇ, ਤੇ ਜਿੰਨੀ ਆਮਦਨ ਤੁਸੀਂ ਕਣਕ ਝੋਨੇ ਤੋਂ ਪੈਦਾ ਕਰ ਰਹੇ ਜੇ, ਤੇ ਮੈਂ ਦੁੱਗਣੀ ਨਹੀਂ, ਮੈਂ ਦੁੱਗਣੀ ਤੋਂ ਵੀ ਵੱਧ ਕਹਿਣਾ ਕਿ 3 ਗੁਣਾ ਵੀ ਤੁਸੀਂ ਆਮਦਨ ਇਹਦੇ ਤੋਂ ਲੈ ਸਕਦੇ ਜੇ। ਸਹੀ ਦਰਜਾਬੰਦੀ ਕਰਕੇ, ਸਹੀ ਪੈਕੇਜਿੰਗ ਕਰਕੇ, ਸਹੀ ਮੰਡੀ ਦਾ ਪਤਾ ਕਰਕੇ ਤੁਸੀਂ ਉਹਨੂੰ ਉੱਥੇ ਭੇਜੋ ਤੇ ਤੁਸੀਂ ਉਹਦੇ ਵਿੱਚ ਸਹੀ ਰੇਟ ਪ੍ਰਾਪਤ ਕਰਕੇ ਆਪਣਾ ਮੁਨਾਫੇਵੰਦੀ ਧੰਦਾ ਬਣਾ ਸਕਦੇ ਜੇ। ਇਸ ਤੋਂ ਇਲਾਵਾ ਜੇਕਰ ਤੁਸੀਂ ਇਹਦੀ ਪ੍ਰੋਸੈਸਿੰਗ ਵਿੱਚ ਆਉਣਾ ਚਾਹੁੰਦੇ ਜੇ, ਕਿ ਤੁਸੀਂ ਪ੍ਰੋਸੈਸਿੰਗ ਵੀ ਆਪਣਾ ਕਰਨਾ ਚਾਹੁੰਦੇ ਜੇ, ਤੇ ਜਿੱਦਾਂ ਤੁਸੀਂ ਵੇਖਿਆ ਹੋਊਗਾ ਪੀਚ ਸਲਸ਼ਿਸ ਅੱਜ ਕੱਲ੍ਹ ਮਾਰਕੀਟ ਦੇ ਵਿੱਚ ਆਉਂਦੇ ਆ, ਆਲੂ ਬੁਖਾਰੇ ਦਾ ਜਿਹੜਾ ਜੈਮ ਆ ਉਹ ਤਿਆਰ ਹੋ ਸਕਦਾ। ਤੁਸੀਂ ਉਸ ਸੰਬੰਧੀ ਵੀ ਬਾਗਬਾਨੀ ਵਿਭਾਗ ਤੇ ਜਿਹੜੀਆਂ ਨਰਸਰੀਜ਼ ਦੇ ਨਾਲ ਨਾਲ ਜਿੱਥੇ ਸਾਡੇ ਇਸ ਬਾਰੇ ਲੈਬੋਰਟਰੀਜ਼ ਖੁੱਲ੍ਹੀਆਂ ਹੋਈਆਂ ਨੇ, ਉੱਥੇ ਤੁਸੀਂ ਆਣ ਕੇ ਇਸ ਸੰਬੰਧੀ ਜਾਣਕਾਰੀ ਲੈ ਕੇ ਇਹਦਾ ਵੀ ਜਿਹੜਾ ਹੈਗਾ ਉਹ ਤਕਨੀਕਾਂ ਤੋਂ ਲਾਭ ਪ੍ਰਾਪਤ ਕਰ ਸਕਦੇ ਜੀ। ਕਿਸਾਨ ਵੀਰੋ, ਸਮਾਂ ਸੀਗਾ ਜਦੋਂ ਸਾਡੇ ਕੋਲ ਔਜ਼ਾਰ ਐਸੇ ਨਹੀਂ ਸੀਗੇ ਤੇ ਜਦੋਂ ਅਸੀਂ ਇਹ ਕਹਾਵਤਾਂ ਸੀਗੀਆਂ ਕਿ ਦੱਬ ਕੇ ਵਾਹ ਤੇ ਰੱਜ ਕੇ ਖਾ। ਹੁਣ ਖੇਤੀ ਨੂੰ ਇੱਕ ਮਾਡਰਨਾਈਜੇਸ਼ਨ ਦੇ ਤਰੀਕੇ ਨਾਲ ਅਪਣਾਈਏ, ਇੱਕ ਧੰਦਾ ਬਣਾ ਕੇ ਇਸ ਨੂੰ ਵਪਾਰ ਵਿੱਚ ਲੈ ਆਈਏ ਤੇ ਇਸ ਨੂੰ ਜਿਹੜੀ ਚੱਲ ਰਹੀ ਹੈ ਜਿਹੜੀ ਸਾਡੀ ਮੁਹਾਰਤ ਹੈ, ਇਹਨੂੰ ਬਦਲ ਕੇ ਆਪਾਂ ਇਹ ਕਹੀਏ ਕਿ ਤਕਨੀਕ ਨਾਲ ਵਾਹ ਤੇ ਰੱਜ ਪੁੱਜ ਕੇ ਖਾ ਤੇ ਸਹੀ ਤਰੀਕੇ ਦੇ ਨਾਲ ਆਪਣੀ ਕਮਾਈ ਕਰ। ਕਿਸਾਨ ਵੀਰੋ, ਬਾਗਬਾਨੀ ਵਿਭਾਗ ਦੇ ਨਾਲ ਤੁਸੀਂ ਜੁੜੋ। ਬਾਗਬਾਨੀ ਵਿਭਾਗ ਵੱਲੋਂ ਦਿੱਤੀਆਂ ਜਾਣ ਵਾਲੀਆਂ ਵੱਖ-ਵੱਖ ਸਹੂਲਤਾਂ, ਇਹਨਾਂ ਨੂੰ ਗੋਡੀ ਕਰਨ ਵਾਸਤੇ ਜਿਹੜੇ ਹੈਗੇ ਆ ਛੋਟੇ ਵੀਡਰਸ, ਪਾਵਰ ਵੀਡਰ ਜਿਨ੍ਹਾਂ ਨੂੰ ਕਿਹਾ ਜਾਂਦਾ, ਮੁਹੱਈਆ ਕੀਤੀ ਜਾਂਦੀ ਵਿਭਾਗ ਵੱਲੋਂ। ਕਿਸਾਨ ਵੀਰੋ, ਇਹ ਬਹੁਤ ਵੱਡਾ ਇੱਕ ਐਸਾ ਕਿੱਤਾ ਵਾ ਜਿਹਦੇ ਵਿੱਚ ਤੁਸੀਂ ਆਣ ਕੇ ਆਪਣੇ ਵਿਭਾਗ ਤੋਂ ਸਹੀ ਸਹੀ ਦਿਸ਼ਾਵਾਂ ਦੇ ਨਾਲ ਆਪਣੀ ਦਿਸ਼ਾ ਨੂੰ ਬਦਲ ਸਕਦੇ ਜੇ। ਤੇ ਕਿਸਾਨ ਵੀਰੋ, ਮੈਂ ਬੇਨਤੀ ਕਰਦਾ ਨੌਜਵਾਨ ਇਸ ਕਿੱਤੇ ਨੂੰ ਅਪਣਾਉਣ ਤਾਂ ਜੋ ਕਿ ਅਸੀਂ ਪੰਜਾਬ ਦੇ ਭਵਿੱਖ ਨੂੰ ਸੁਨਹਿਰੀ ਬਣਾ ਸਕੀਏ।